ਸਤਿ ਸ਼੍ਰੀ ਅਕਾਲ, ਮੈਂ ਜਰਮਨਜੀਤ ਸਿੰਘ ਰੰਧਾਵਾ। ਪੰਜਾਬ ਵਿੱਚ ਲੋਕਸਭਾ ਚੋਣਾਂ ਲਈ ਵੋਟਾਂ ਆਖਰੀ ਗੇੜ ਤਹਿਤ 19 ਮਈ ਨੂੰ ਪੈਣਗੀਆਂ, ਪਰ ਸੂਬੇ ਵਿੱਚ ਸਿਆਸਤ ਲਈ ਕਈ ਹਫ਼ਤੇ ਪਹਿਲਾਂ ਤੋਂ ਹੀ ਜਿਹੜਾ ਕਿ ਉਬਾਲੇ ਮਾਰ ਰਹੀ ਹੈ। ਪੰਜਾਬ ਦੇ ਹਿੱਤਾਂ ਦਾ ਹੋਕਾ ਦੇ ਕੇ ਬਣੇ ਨਵੇਂ ਵੱਖ-ਵੱਖ ਸਿਆਸੀ ਦਲਾਂ ਵੱਲੋਂ ਰਵਾਇਤੀ ਪਾਰਟੀਆਂ ਨੂੰ ਸਖਤ ਚੁਣੌਤੀ ਦੇਣ ਲਈ ਇਕਜੁੱਟਤਾ ਦੇ ਲਈ ਕਈ ਕੋਸ਼ਿਸ਼ਾਂ ਦੇਖਣ ਨੂੰ ਮਿਲੀਆਂ, ਜੋ ਫਿਲਹਾਲ ਹਾਲੇ ਤੱਕ ਸਿਰੇ ਚੜ੍ਹਦੀਆਂ ਨਹੀਂ ਦਿਖ ਰਹੀਆਂ ਨੇ, ਤੇ ਹੁਣ ਇੱਕ ਦੂਜੇ ਦਾ ਸਾਥ ਦੇਣ ਦੇ ਦਾਅਵਿਆਂ ਦੀ ਥਾਂ ਤੇ ਤਲਖ ਬਿਆਨਬਾਜ਼ੀ ਨੇ ਲੈ ਲਈ ਹੈ। ਅਜਿਹੇ ਵਿੱਚ ਸਵਾਲ ਇਹ ਉੱਠਦਾ ਹੈ ਕਿ ਹਾਲੇ ਸਿਆਸੀ ਮੈਦਾਨ ਦੇ ਵਿੱਚ ਇਹਨਾਂ ਨਵੇਂ ਦਲਾਂ ਨੇ ਖੁਦ ਨੂੰ ਅਜ਼ਮਾ ਕੇ ਵੀ ਨਹੀਂ ਵੇਖਿਆ, ਪਰ ਉਹ ਕਿਹੜੇ ਸਵਾਰਥ ਨੇ ਜੋ ਇਹਨਾਂ ਨੂੰ ਇੱਕ ਨਹੀਂ ਹੋਣ ਦੇ ਰਹੇ।
ਇੰਪੋਰਟੈਂਟ ਆਗੂਆਂ ਦੇ ਨਾਲ ਮੇਰਾ ਤਾਲਮੇਲ ਹੈ ਸੀਗਾ।
ਇਹ ਝੂਠੀਆਂ ਅਫਵਾਹਾਂ ਨੇ,
ਦੁਬਾਰਾ ਇੱਕ ਵਾਰ ਆਪਣੇ ਫੈਸਲੇ ਰਿਵਿਊ ਕਰਨਾ ਚਾਹੀਦਾ।
ਇੰਪੋਰਟੈਂਟ ਆਗੂਆਂ ਦੇ ਨਾਲ ਮੇਰਾ ਤਾਲਮੇਲ ਹੈ ਸੀਗਾ।
ਇਹ ਝੂਠੀਆਂ ਅਫਵਾਹਾਂ ਨੇ।
ਦੁਬਾਰਾ ਇੱਕ ਵਾਰ ਆਪਣੇ ਫੈਸਲੇ ਰਿਵਿਊ ਕਰਨਾ ਚਾਹੀਦਾ।
ਪੰਜਾਬ ਵਿੱਚ 2019 ਦੇ ਸਿਆਸੀ ਦੰਗਲ ਨੂੰ ਲੈ ਕੇ ਪਿਛਲੇ ਕਰੀਬ ਡੇਢ ਕੁ ਮਹੀਨੇ ਤੋਂ ਹੁਣ ਤੱਕ ਗੱਠਜੋੜ ਦੀਆਂ ਕਈ ਕੋਸ਼ਿਸ਼ਾਂ ਹੋਈਆਂ, ਪਰ ਸਿਰੇ ਚੜ੍ਹਦੀ ਕੋਈ ਵੀ ਨਜ਼ਰ ਨਹੀਂ ਆ ਰਹੀ। ਪਹਿਲਾਂ ਖਹਿਰਾ, ਬੈਂਸ ਭਰਾਵਾਂ ਤੇ ਡਾਕਟਰ ਗਾਂਧੀ ਦੀ ਗੱਲ ਟਕਸਾਲੀ ਨਾਲ ਚੱਲਦੀ ਰਹੀ, ਫਿਰ ਪੀਡੀਏ ਨਾਲ ਵਿਗੜੀ ਟਕਸਾਲੀਆਂ ਦੀ ਗੱਲ ਸਿਰੇ ਆਪ ਦੇ ਨਾਲ ਵੀ ਨਾ ਚੜ੍ਹੀ। ਹੁਣ ਸੁਖਪਾਲ ਸਿੰਘ ਖਹਿਰਾ ਨੇ ਟਕਸਾਲੀਆਂ ਨੂੰ ਫਿਰ ਸੱਦਾ ਦਿੱਤਾ ਹੈ ਅਤੇ ਖਡੂਰ ਸਾਹਿਬ ਸੀਟ ਤੋਂ ਆਪਣਾ ਉਮੀਦਵਾਰ ਵਾਪਸ ਲੈਣ ਦੀ ਮੰਗ ਕੀਤੀ। ਤਾਂ ਉਧਰ ਅਕਾਲੀ ਦਲ ਟਕਸਾਲੀ ਦੇ ਪ੍ਰਧਾਨ ਰਣਜੀਤ ਸਿੰਘ ਬ੍ਰਹਮਪੁਰਾ ਨੇ ਖਹਿਰਾ ਨੂੰ ਆਪਣੀ ਪਾਰਟੀ ਸਾਂਭਣ ਦੀ ਨਸੀਹਤ ਦਿੰਦਿਆਂ ਕਿਹਾ ਕਿ ਉਹ ਖਡੂਰ ਸਾਹਿਬ ਅਤੇ ਅਨੰਦਪੁਰ ਸਾਹਿਬ ਸੀਟ ਲਈ ਕੋਈ ਸਮਝੌਤਾ ਨਹੀਂ ਕਰਨਗੇ।
ਇਹ ਜਿਹੜੀਆਂ ਸੀਟਾਂ ਸਾਡੀਆਂ ਨੇ, ਸਾਡੀ ਪਾਰਟੀ ਦਾ ਕੰਮ ਆ, ਉਹ ਦਿਨੇ ਰਾਤ ਹਮੇਸ਼ਾ ਮੀਡੀਆ ਦੇ ਵਿੱਚ ਸਾਡੀਆਂ ਸੀਟਾਂ ਬਾਰੇ ਗੱਲਾਂ ਕਰਦਾ ਰਹਿੰਦਾ। ਉਹਨੂੰ ਕੋਈ ਅਧਿਕਾਰ ਤਾਂ ਹੈ ਨਹੀਂ ਔਰ ਨਾ ਕੋਈ ਇਸ ਗੱਲ ਦੇ ਵਿੱਚ ਕੋਈ ਕੱਢਣਾ ਤੇ ਨਾ ਪਾਉਣ ਵਾਸਤੇ ਕੁਛ ਹੈਗਾ। ਇਸ ਕਰਕੇ ਉਹਨੂੰ ਮੈਂ ਬੇਨਤੀ ਕਰਦਾ ਕਿ ਉਹ ਘੱਟੋ ਘੱਟ ਆਪਦਾ ਜਿਹੜਾ ਕੰਮ ਹੈ ਉਹ ਕਰਿਆ ਕਰੇ।
ਟਕਸਾਲੀ ਅਕਾਲੀ ਦਲ ਨੂੰ ਮੇਰੀ ਬੇਨਤੀ ਹੈ ਕਿ ਬੀਬੀ ਪਰਮਜੀਤ ਕੌਰ ਖਾਲੜਾ ਦੀ ਸਪੋਰਟ ਕਰਨ। ਅਗਰ ਉਹ ਵਿਡਰਾਅ ਕਰਨਗੇ, ਅਸੀਂ we will try to reciprocate in the same manner. We will try to show as much grace as possible.
ਉਧਰ ਆਗੂ ਵਿਰੋਧੀ ਧਿਰ ਹਰਪਾਲ ਸਿੰਘ ਚੀਮਾ ਮੁਤਾਬਕ ਸੁਖਪਾਲ ਸਿੰਘ ਖਹਿਰਾ ਮੌਕਾ ਪ੍ਰਸਤ ਹੈ, ਸੋ ਉਹਨਾਂ ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਤੇ ਉਧਰ ਰਵਾਇਤੀ ਵਿਰੋਧੀਆਂ ਵੱਲੋਂ ਵੀ ਇਹਨਾਂ ਨਵੇਂ ਦਲਾਂ ਦੇ ਕਦੇ ਬਣਦੇ ਅਤੇ ਵਿਗੜਦੇ ਗੱਠਜੋੜ ਦੇ ਸਮੀਕਰਨਾਂ ਦੇ ਤੰਜ ਕੱਸੇ ਜਾ ਰਹੇ ਨੇ।
ਉਹਨਾਂ ਦਾ ਖਾਸਾ ਰਿਹਾ, ਉਹਨਾਂ ਨੂੰ ਜਿਹੜਾ ਮਰਜ਼ੀ ਅਹੁਦਾ ਦੇ ਦਿਓ, ਚਾਹੇ ਬਣਾ ਦਿਓ, ਐਮਐਲਏ ਬਣਾ ਦਿਓ, ਪਰ ਲੇਕਿਨ ਉਹਨਾਂ ਨੇ ਹਮੇਸ਼ਾ ਹੀ ਲੋਕਾਂ ਦੇ ਹਿੱਤਾਂ ਦੇ ਅਗੇਂਸਟ ਕੰਮ ਕਰਦੇ ਨੇ। ਲੋਕ ਜਿਹੜੇ ਮੁੱਦਿਆਂ ਨੂੰ ਕਦੇ ਵੀ ਜਿਹੜਾ ਹੈਗਾ ਉਭਾਰ ਕੇ ਉਹਨਾਂ ਤੋਂ ਨਿੱਜੀ ਬੈਨੀਫਿਟ ਲੈਂਦੇ ਨੇ ਕਿ।
ਕਿਸੇ ਦਿਨ ਬਣ ਜਾਂਦਾ, ਕਿਸੇ ਦਿਨ ਟੁੱਟ ਜਾਂਦਾ। ਇਹ ਉਹਨਾਂ ਦੀ ਪਾਰਟੀ ਦੀ ਆਪਣੀ ਮਰਜ਼ੀ ਹੈ, ਬਣਾਉਂਦੇ ਨਹੀਂ ਬਣਾਉਂਦੇ। ਜੇ ਬਣ ਜਾਏਗਾ ਤਾਂ ਕਾਂਗਰਸ 'ਤੇ ਕੋਈ ਮਨ 'ਤੇ ਬੋਝ ਨਹੀਂ। ਕਾਂਗਰਸ ਦੀ ਪੋਜੀਸ਼ਨ ਆਪਣੀ ਬਹੁਤ ਵਧੀਆ ਵਾ।
ਇਹ ਜਿਹੜੇ ਮਾਈਗ੍ਰੇਟਰੀ ਬਰਡਸ ਮੈਂ ਕਹਿੰਦਾ ਹੁੰਦਾ ਇਹਨਾਂ ਨੂੰ, ਪ੍ਰਵਾਸੀ ਪੰਛੀ ਨੇ, ਕਦੀ ਇਸ ਡਾਲ ਤੇ ਕਦੀ ਉਸ ਡਾਲ ਤੇ, ਕਿਉਂਕਿ ਇਹਨਾਂ ਦਾ ਨਿੱਜੀ ਸਵਾਰਥ ਜਿੱਥੇ ਪੂਰਾ ਹੁੰਦਾ ਉੱਥੇ ਜਾਂਦੇ।
ਕਦੇ ਦਿੱਲੀ ਵਿੱਚ ਇਤਿਹਾਸ ਸਿਰਜਦਿਆਂ ਆਪਣੇ ਦਮ ਤੇ ਸੱਤਾ ਵਿੱਚ ਆਈ ਆਮ ਆਦਮੀ ਪਾਰਟੀ ਅੱਜ ਹਾਲਾਤ ਦੀ ਨਜ਼ਾਕਤ ਨੂੰ ਭਾਂਪ ਰਹੀ ਹੈ ਅਤੇ ਬੀਜੇਪੀ ਖਿਲਾਫ ਕਾਂਗਰਸ ਨਾਲ ਸਾਂਝ ਪਾਉਣ ਦੀ ਹਾਮੀ ਭਰ ਰਹੀ ਹੈ, ਪਰ ਪੰਜਾਬ ਇਕਾਈ ਇਸ ਦੇ ਹੱਕ ਵਿੱਚ ਨਜ਼ਰ ਨਹੀਂ ਆ ਰਹੀ।
ਅਜਿਹੇ ਵੀ ਸਵਾਲ ਇਹ ਹੈ ਕਿ ਗੱਠਜੋੜ ਦੀ ਇਹ ਸਿਆਸਤ ਕੀ ਸੱਤਾ ਲਈ ਹੋ ਰਹੀ ਹੈ ਕਿ ਜਾਂ ਫਿਰ ਪੰਜਾਬ ਦੇ ਹਿੱਤਾਂ ਦਾ ਹੋਕਾ ਦੇਣ ਵਾਲਿਆਂ ਦੀ ਇਕਜੁੱਟਤਾ ਦੇ ਰਾਹ ਦੇ ਵਿੱਚ ਰੋੜਾ ਨਿੱਜੀ ਸਵਾਰਥ ਬਣਿਆ ਹੋਇਆ ਹੈ। Bureau report, Zee Media. ਸੋ ਇਸ ਨੂੰ ਲੈ ਕੇ ਅੱਜ Mudde Ki Baat ਵਿੱਚ ਚਰਚਾ ਦਾ ਵਿਸ਼ਾ ਹੈ 2019 ਗੱਠਜੋੜ ਅਤੇ ਵਿਰੋਧੀ ਧਿਰਾਂ। ਤੇ ਤਿੰਨ ਸਵਾਲ ਇਸ ਨੂੰ ਲੈ ਕੇ ਆਪਣੇ ਮਹਿਮਾਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਵਾਲ ਨੰਬਰ 1 ਹੈ ਕਿ ਪੰਜਾਬ ਦੇ ਵਿੱਚ ਰਵਾਇਤੀ ਪਾਰਟੀ ਨੂੰ ਸਖਤ ਚੁਣੌਤੀ ਦੇਣ ਲਈ ਖਿੰਡਿਆ ਹੋਇਆ ਵਿਰੋਧੀ ਧਿਰ ਇਕਜੁੱਟ ਹੋਣ ਦੇ ਲਈ ਕੋਈ ਮੁੜ ਕੋਸ਼ਿਸ਼ ਕਰੇਗਾ? ਸਵਾਲ ਨੰਬਰ 2 ਕਿ ਪੰਜਾਬ ਦੇ ਵਿੱਚ ਵਿਰੋਧੀਆਂ ਦੇ ਏਕੇ ਦੇ ਵਿੱਚ ਵੱਖ-ਵੱਖ ਸਿਆਸੀ ਦਲਾਂ ਦੇ ਸਵਾਰਥ ਕੀ ਰੋੜਾ ਬਣ ਰਹੇ ਹਨ? ਅਤੇ ਸਵਾਲ ਨੰਬਰ 3 ਕਿ 2019 ਦੇ ਦੰਗਲ ਦੇ ਵਿੱਚ ਗੱਠਜੋੜ ਦਾ ਸਿਆਸਤ ਦੀ ਜਿਹੜੀ ਸਿਆਸਤ ਹੈ ਸਿਰਫ ਸੱਤਾ ਹਾਸਲ ਕਰਨ ਦੇ ਲਈ ਹੋ ਰਹੀ ਹੈ? ਇਹ ਤਿੰਨ ਸਵਾਲ ਨੇ ਜਿਹੜੇ ਮਹਿਮਾਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਇਸ ਤੋਂ ਇਲਾਵਾ ਜੋ ਦਰਸ਼ਕਾਂ ਤੋਂ ਅੱਜ ਅਸੀਂ ਸਵਾਲ ਪੁੱਛ ਰਹੇ ਹਾਂ, ਉਹਨਾਂ ਦੀ ਰਾਏ ਜਾਣਨ ਲਈ ਕਿ ਪੰਜਾਬ ਦੇ ਵਿੱਚ ਵਿਰੋਧੀਆਂ ਦੀ ਇਕਜੁੱਟਤਾ ਦੇ ਵਿੱਚ ਸਿਆਸੀ ਦਲਾਂ ਦੇ ਨਿੱਜੀ ਸਵਾਰਥ ਰੋੜਾ ਬਣ ਰਹੇ ਹਨ? ਹਾਂ ਜਾਂ ਨਾ ਦੇ ਵਿੱਚ ਆਪਣਾ ਜਵਾਬ ਟਾਈਪ ਕਰਕੇ ਸਾਨੂੰ ਤੁਸੀਂ 57575 ਤੇ ਭੇਜ ਸਕਦੇ ਹੋ। ਇਸ ਤੋਂ ਇਲਾਵਾ ਕਾਲ ਕਰਕੇ ਵੀ ਬ੍ਰੇਕ ਤੋਂ ਬਾਅਦ ਜੁੜ ਸਕਦੇ ਹੋ। ਸੋ ਸਾਡੇ ਨਾਲ ਚੰਡੀਗੜ੍ਹ ਸਟੂਡੀਓ ਤੋਂ ਕੁਝ ਮਹਿਮਾਨ ਜੁੜ ਚੁੱਕੇ ਨੇ। ਕਾਂਗਰਸ ਦੇ ਵੱਲੋਂ ਗੁਰਪਾਲ ਸਿੰਘ ਗੋਲਡੀ, ਆਮ ਆਦਮੀ ਪਾਰਟੀ ਦੀ ਨੁਮਾਇੰਦਗੀ ਕਰਨਗੇ ਜੈ ਕਿਸ਼ਨ ਸਿੰਘ ਰੋੜੀ। ਇਸ ਤੋਂ ਇਲਾਵਾ ਪੰਜਾਬੀ ਏਕਤਾ ਪਾਰਟੀ ਦੇ ਵੱਲੋਂ ਬੂਟਾ ਸਿੰਘ ਬਰਾਗੀ। ਸਾਰੇ ਮਹਿਮਾਨਾਂ ਦਾ ਬਹੁਤ-ਬਹੁਤ ਸਵਾਗਤ ਹੈ Mudde Ki Baat ਵਿੱਚ ਚਰਚਾ ਦੇ ਲਈ ਆਉਣ ਦੇ ਲਈ। ਸਭ ਤੋਂ ਪਹਿਲਾਂ ਬੂਟਾ ਸਿੰਘ ਬਰਾਗੀ, ਤੁਹਾਡੇ ਕੋਲੋਂ ਸਵਾਲ ਕਿ ਕਿਉਂ ਅਫਵਾਹਾਂ ਫੈਲਾ ਰਹੇ ਹੋ, ਜਿਵੇਂ ਕਿ ਬ੍ਰਹਮਪੁਰਾ ਸਾਹਿਬ ਨੇ ਕਿਹਾ?
ਨਹੀਂ ਜਰਮਨਜੀਤ ਜੀ, ਕੋਈ ਅਫਵਾਹ ਵਾਲੀ ਗੱਲ ਨਹੀਂ ਹੁੰਦੀ। ਜਦੋਂ ਕੋਈ ਉਹੋ ਜਿਹੀ ਗੱਲਬਾਤ ਹੋਊਗੀ ਤਾਂ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਜਾਊਗਾ। ਅੱਜ ਵੀ ਸਰਦਾਰ ਸੁਖਪਾਲ ਸਿੰਘ ਖਹਿਰਾ ਨੇ ਫੇਰ ਰਿਕੁਐਸਟ ਕੀਤੀ ਆ ਵੀ ਪੰਜਾਬ ਦੇ ਵਧੇਰੇ ਹਿੱਤਾਂ ਲਈ ਉਹਨਾਂ ਨੂੰ ਖਡੂਰ ਸਾਹਿਬ ਹਲਕੇ ਦੀ ਇੱਕ ਜਿਹੜੀ ਪੰਥਕ ਸੀਟ ਆ ਉੱਥੋਂ ਰਿਕੁਐਸਟ ਕੀਤੀ ਆ ਵੀ ਇੱਕ ਮੀਨਿੰਗਫੁਲ ਪਰਸਨ ਉੱਥੇ ਕੰਟੈਸਟ ਕਰ ਰਿਹਾ, ਬੀਬੀ ਖਾਲੜਾ ਜੀ, ਵੀ ਉਹਨਾਂ ਦੇ ਹੱਕ ਦੇ ਵਿੱਚ ਟਕਸਾਲੀ ਅਕਾਲੀਆਂ ਨੂੰ ਆਪਦਾ ਜਿਹੜਾ ਉਮੀਦਵਾਰ ਆ ਉਹਨੂੰ ਵਿਡਰਾਅ ਕਰ ਲੈਣਾ ਚਾਹੀਦਾ। ਇਹ ਬੜਾ ਪ੍ਰੈਸ ਦੇ ਵਿੱਚ ਓਪਨਲੀ ਇਹ ਰਿਕੁਐਸਟ ਕੀਤੀ ਆ। ਜਿੱਥੋਂ ਤੱਕ ਅਫਵਾਹਾਂ ਦੀ ਗੱਲ ਆ, ਅਫਵਾਹਾਂ ਫੈਲਾਉਣਾ ਸਾਡੀ ਆਦਤ ਨਹੀਂ ਤੇ ਨਾ ਹੀ ਸਾਨੂੰ ਇਹ ਅਫਵਾਹਾਂ ਫੈਲਾਉਣੀਆਂ ਆਉਂਦੀਆਂ।
ਨਹੀਂ, ਪ੍ਰੈਸ ਦੇ ਵਿੱਚ ਕੀ ਪੰਜਾਬ ਦੇ ਹਿੱਤ ਸਿਰਫ ਪ੍ਰੈਸ ਦੇ ਵਿੱਚ ਆ ਕੇ ਹੀ ਜਗਜ਼ਾਰ ਹੁੰਦੇ ਆ ਕਿ ਜੇ ਆਪਸ ਦੇ ਵਿੱਚ ਕੋਈ ਪਰਦੇ ਦੇ ਪਿੱਛੇ ਗੱਲ ਹੋ ਜਾਵੇ?
ਕਿਵੇਂ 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 ਕੀ ਮੈਂ ਸਮਝਿਆ ਨਹੀਂ ਜੀ ਕੋਈ।
ਨਹੀਂ, ਤੁਸੀਂ ਕਿਹਾ ਨਾ ਕਿ ਪ੍ਰੈਸ ਦੇ ਵਿੱਚ ਬੜੀ ਓਪਨਲੀ ਉਹਨਾਂ ਨੇ ਪੰਜਾਬ ਦੇ ਹਿੱਤਾਂ ਦੇ ਲਈ ਉਹਨਾਂ ਨੂੰ ਰਿਕੁਐਸਟ ਕੀਤੀ ਹੈ, ਤੇ ਉਹਨਾਂ ਦਾ ਕਹਿਣਾ ਹੈ ਕਿ ਉਹ ਅਫਵਾਹਾਂ ਫੈਲਾ ਰਹੇ ਨੇ, ਕੋਈ ਅਜਿਹੀ ਗੱਲਬਾਤ ਨਹੀਂ ਹੈ। ਸੁਖਪਾਲ ਸਿੰਘ ਖਹਿਰਾ ਨੇ ਕਿਹਾ ਕਿ ਉਹਨਾਂ ਦੇ ਟੱਚ ਵਿੱਚ ਨੇ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੇ ਕਈ ਆਗੂਆਂ ਦੇ, ਉਹਨਾਂ ਨੇ ਕਿਹਾ ਕਿ ਸਾਡੀ ਕਿਸੇ ਨਾਲ ਕੋਈ ਗੱਲਬਾਤ ਨਹੀਂ ਹੋ ਰਹੀ।
ਨਹੀਂ ਜਰਮਨਜੀਤ ਜੀ, ਦੇਖੋ, ਪੋਲੀਟੀਕਲ ਜਿੰਨੇ ਵੀ ਪਾਰਟੀਆਂ ਹੁੰਦੀਆਂ ਵਾ, ਉਹ ਲੀਡਰ ਆਪਸ ਵਿੱਚ ਕੋਈ ਉਹੋ ਜਿਹੀ ਗੱਲ ਨਹੀਂ ਹੁੰਦੀ, ਮੇਲ ਤੋਲ ਹੁੰਦਾ ਉਹਨਾਂ ਦੇ ਨਾਲ। ਸਾਡੇ ਨਾਲ ਕਈ ਉਹਨਾਂ ਦੀਆਂ ਪਹਿਲਾਂ ਮੀਟਿੰਗਸ ਵੀ ਹੋ ਚੁੱਕੀਆਂ ਵਾ। ਉਹ ਵੱਖਰੀ ਗੱਲ ਆ ਵੀ ਉਹ ਜਿਹੜਾ ਸੀਗਾ ਉਹ ਪਾਰਟ ਨਹੀਂ ਬਣ ਸਕੇ ਜਿਹੜਾ ਪੀਡੀਏ ਦਾ, ਤੇ ਇਹੋ ਜਿਹੀ ਕੋਈ ਗੱਲ ਨਹੀਂ। ਟੱਚ ਤਾਂ ਹੁੰਦਾ ਹੀ ਆ, ਗੱਲਾਂ ਹੁੰਦੀਆਂ ਹੀ ਆ। ਬਾਕੀ ਕੋਈ ਵੀ ਡਿਵੈਲਪਮੈਂਟ ਹੋਊ, ਤੁਹਾਨੂੰ ਉਹ ਓਪਨਲੀ ਦੱਸੀ ਜਾਊ। ਮੈਂ ਤਾਂ ਅਫਵਾਹਾਂ ਵਾਲੇ ਸ਼ਬਦ ਨੂੰ ਕਾਊਂਟਰ ਕਰ ਰਿਹਾ ਸੀਗਾ ਵੀ ਪ੍ਰੈਸ ਦੇ ਵਿੱਚ ਬਕਾਇਦਾ ਅਨਾਉਂਸਮੈਂਟ ਕਰਕੇ ਦਿੱਤੀ ਜਾਊਗੀ।
ਅਸੀਂ ਉਹ ਅਫਵਾਹਾਂ ਫੈਲਾਉਣ ਵਾਲਿਆਂ ਨੂੰ ਜਾਂ ਲਿਖ ਕੇ ਪਾਉਣ ਵਾਲਿਆਂ ਦੀ ਉਹੋ ਜਿਹੀ ਕੋਈ ਗੱਲ ਨਹੀਂ ਗੀ। ਅੱਜ ਵੀ ਅਸੀਂ ਓਪਨਲੀ ਰਿਕੁਐਸਟ ਕੀਤੀ ਆ ਵੀ ਪੰਜਾਬ ਦੇ ਵਡੇਰੇ ਹਿੱਤਾਂ ਲਈ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਨੂੰ ਬੀਬੀ ਖਾਲੜਾ ਦੀ ਸਪੋਰਟ ਕਰਨੀ ਚਾਹੀਦੀ ਆ।
ਠੀਕ ਹੈ, ਪੰਜਾਬ ਦੇ ਵਡੇਰੇ ਹਿੱਤਾਂ ਦੇ ਲਈ ਜਦੋਂ ਆਮ ਆਦਮੀ ਪਾਰਟੀ ਪਹਿਲਾਂ ਤੁਹਾਡੇ ਪਹਿਲਾਂ ਪੀਡੀ ਦੇ ਵਿੱਚ ਉਹ ਸ਼ਾਮਲ ਸਨ, ਪਰ ਜਦੋਂ ਉਹਨਾਂ ਨੇ ਦੋ ਟਿਕਟਾਂ ਅਨਾਉਂਸ ਕਰ ਦਿੱਤੀਆਂ ਖਡੂਰ ਸਾਹਿਬ ਤੇ ਅਨੰਦਪੁਰ ਸਾਹਿਬ, ਉਹ ਪੀਡੀਏ ਤੋਂ ਵੱਖ ਹੋਣ ਦਾ ਤੁਸੀਂ ਖੁਦ ਹੀ ਐਲਾਨ ਕਰ ਦਿੱਤਾ ਕਿ ਉਹ ਪੀਡੀਏ ਦਾ ਹਿੱਸਾ ਨਹੀਂ ਨੇ। ਪਰ ਹੁਣ ਉਹ ਪਹਿਲਾਂ ਹੀ ਐਲਾਨ ਕਰ ਚੁੱਕੇ ਨੇ ਖਡੂਰ ਸਾਹਿਬ ਦੀ ਸੀਟ, ਪਰ ਉਸ ਤੋਂ ਬਾਅਦ ਤੁਹਾਡੇ ਵੱਲੋਂ ਐਲਾਨ ਕੀਤਾ ਗਿਆ। ਹੁਣ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਉਹ ਆਪਣੀ ਸੀਟ ਵਾਪਸ ਲੈ ਲੈਣ?
ਜਰਮਨਜੀਤ ਜੀ, ਇੱਕ ਤਾਂ ਸੌਰੀ, ਮੈਨੂੰ ਲੱਗਦਾ ਵੀ ਤੁਸੀਂ ਪਤਾ ਨਹੀਂ ਇਹੋ ਜਿਹੇ ਕਿਉਂ ਸਵਾਲ ਪੁੱਛ ਰਹੇ ਹੋ। ਉਹ ਪੀਡੀਏ ਦਾ ਪਾਰਟ ਨਹੀਂ ਸੀਗੇ ਕਦੇ ਵੀ। 16 ਦਸੰਬਰ ਦੀ ਤੁਸੀਂ ਸਾਡਾ ਜਿਹੜਾ ਉੱਥੇ ਪਟਿਆਲੇ ਗੈਦਰਿੰਗ ਹੋਈ ਸੀ, ਜਦੋਂ ਮਾਰਚ ਕਨਕਲੂਡ ਕੀਤਾ, ਉਹਦੇ ਵਿੱਚ ਟਕਸਾਲੀ ਅਕਾਲੀ ਕਿਤੇ ਵੀ ਪੀਡੀਏ ਦਾ ਪਾਰਟ ਨਹੀਂ ਸੀਗੇ। Later on PDA the part initially BSP ਸੀਗੀ, ਇਨਸਾਫ ਪਾਰਟੀ ਸੀ, ਗਾਂਧੀ ਸਾਹਿਬ ਸੀਗੇ, ਅਸੀਂ ਸੀ ਤੇ ਇਹ ਸੀਗੇ ਪੰਜ ਚਾਰ ਜਿਹੜੇ ਸੀਗੇ, ਉਹਦੇ ਵਿੱਚ ਟਕਸਾਲੀ ਨਹੀਂ ਸੀ। ਲੇਟਰ ਔਨ ਟਕਸਾਲੀਆਂ ਨਾਲ ਕੁਝ ਮੀਟਿੰਗਾਂ ਹੋਈਆਂ, ਕਿਉਂਕਿ ਟਕਸਾਲੀ ਵੀ ਚਾਹੁੰਦੇ ਸੀਗੇ ਵੀ ਅਸੀਂ ਪੀਡੀਏ ਦਾ ਪਾਰਟ ਬਣੀਏ, ਪਰ ਬਿਨਾਂ ਪੁੱਛੇ ਟਕਸਾਲੀ ਅਕਾਲੀ ਦਲ ਨੇ ਜਦੋਂ ਸਾਰੀਆਂ ਮੀਟਿੰਗਾਂ ਹੋ ਰਹੀਆਂ ਸੀ, ਇਹਨੂੰ ਮਿਸਕੋਟ ਨਾ ਕਰੋ ਵੀ ਉਹ ਪੀਡੀਏ ਦਾ ਪਾਰਟ ਸੀ।
ਠੀਕ ਹੈ, ਠੀਕ ਹੈ,
ਟਕਸਾਲੀ ਅਕਾਲੀ ਕਦੇ ਵੀ ਪੀਡੀਏ ਦਾ ਪਾਰਟ ਨਹੀਂ ਸੀ, ਬਟ ਪੀਡੀਏ ਬਣਨ ਤੋਂ ਬਾਅਦ ਲੇਟਰ ਔਨ ਕੁਝ ਮੀਟਿੰਗਾਂ ਹੋਈਆਂ ਸੀ ਜਿਹਦੇ ਵਿੱਚ ਇੱਕ ਕੰਸੈਂਸਸ ਬਣ ਰਿਹਾ ਸੀਗਾ ਵੀ ਉਹ ਵੀ ਪਾਰਟ ਬਣ ਜਾਣ ਤੇ ਉਹ ਆਉਣਾ ਚਾਹੁੰਦੇ ਸੀਗੇ ਵਿੱਚ।
ਤੇ ਹੁਣ ਪਾਰਟ ਬਣਾਉਣ ਦੀ ਕੋਸ਼ਿਸ਼ ਹੋ ਰਹੀ ਹੈ।
ਹਾਂ, ਸਾਡੀ ਹਮੇਸ਼ਾ ਕੋਸ਼ਿਸ਼ ਜਾਰੀ ਰਹੂਗੀ ਜੀ, ਕਿਉਂਕਿ ਜਿਹੜੇ ਇਹ ਦੋ ਜਿਹੜੀਆਂ ਪੁਰਾਣੀਆਂ ਪਾਰਟੀਆਂ ਵਾ, ਜੇ ਤੁਸੀਂ ਉਹਨਾਂ ਨੂੰ ਹਰਾਉਣਾ ਵਾ ਜਿਨ੍ਹਾਂ ਨੇ ਪੰਜਾਬ ਦਾ ਨੁਕਸਾਨ ਕੀਤਾ, ਤਾਂ ਇਹ ਇੱਕ ਸਾਡੀ ਡਿਊਟੀ ਬਣ ਜਾਂਦੀ ਆ, ਮੋਰਲੀ ਵੀ ਸਾਡੀ ਡਿਊਟੀ ਬਣ ਜਾਂਦੀ ਆ ਵੀ ਅਸੀਂ ਸਾਰੇ ਜਿਹੜੇ ਉਹ ਹੈਗੇ ਆ ਉਹਨਾਂ ਨੂੰ ਕਹੀਏ ਵੀ ਇੱਕ ਪਲੇਟਫਾਰਮ ਤੇ ਆਓ, ਆਪਾਂ ਇੱਕ ਚੰਗਾ ਬਦਲ ਪੇਸ਼ ਕਰੀਏ।
ਠੀਕ ਹੈ, ਠੀਕ ਹੈ। ਜੈ ਕਿਸ਼ਨ ਰੂੜੀ ਜੀ, ਪੰਜਾਬ ਦੇ ਵਡੇਰੇ ਹਿੱਤਾਂ ਦਾ ਹੋਕਾ ਤੁਹਾਡੇ ਵੱਲੋਂ ਵੀ ਦਿੱਤਾ ਗਿਆ, ਤਮਾਮ ਨਵੇਂ ਦਲ ਉਹਨਾਂ ਵੱਲੋਂ ਵੀ ਦਿੱਤਾ ਗਿਆ, ਰਵਾਇਤੀ ਪਾਰਟੀਆਂ ਤੇ ਸ਼ੁਰੂ ਤੋਂ ਦਿੰਦੀਆਂ ਆ ਰਹੀਆਂ ਨੇ, ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਅਜ਼ਮਾ ਲਿਆ, ਪਰ ਉਹ ਕਿਹੜੇ ਅਜਿਹੇ ਸਵਾਰਥ ਨੇ ਜਿਹੜੇ ਕਿ ਨਵੇਂ ਦਲਾਂ ਨੂੰ ਇਕੱਠਾ ਹੋਣ ਤੋਂ ਰੋਕ ਰਹੇ ਨੇ? ਤੇ ਤੁਹਾਡੇ ਨਾਲ ਵੀ ਜਿਹੜਾ ਕਿ ਉਹ ਕਿਹੜੇ ਅਜਿਹੀਆਂ ਚੀਜ਼ਾਂ ਨੇ ਜਿਨ੍ਹਾਂ ਨੇ ਇਹ ਜਿਹੜਾ ਗੱਠਜੋੜ ਸਿਰੇ ਚੜ੍ਹਨ ਤੋਂ ਪਹਿਲਾਂ ਹੀ ਜਿਹੜਾ ਕਿ ਲੀਹ ਤੋਂ ਉਤਰ ਗਿਆ?
ਜਰਮਨ ਜੀ, ਤੁਸੀਂ ਲੋਕ ਸਭਾ 2019 ਦੀ ਗੱਲ ਕਰ ਰਹੇ ਹੋ, ਕਿਉਂਕਿ ਤੁਸੀਂ ਪਹਿਲਾਂ ਵੀ ਦੇਖਿਆ ਕਿ ਜਦੋਂ ਵੀ ਇਲੈਕਸ਼ਨ ਹੁੰਦੇ ਨੇ, ਇਲੈਕਸ਼ਨ ਤੋਂ ਕੁਝ ਸਮਾਂ ਪਹਿਲਾਂ ਨਵੀਆਂ ਪਾਰਟੀਆਂ ਬਣਦੀਆਂ ਨੇ, ਉਹਨਾਂ ਦੀ ਕੀ ਵਿਚਾਰਧਾਰਾ ਹੈ, ਕੀ ਮੈਨੀਫੈਸਟੋ ਹੈ ਤੇ ਕੀ ਕਰਨਾ ਚਾਹੁੰਦੇ ਨੇ, ਉਹ ਇੱਕ ਵੱਖਰਾ ਵਿਸ਼ਾ ਹੈ।
ਬਿਲਕੁਲ ਜੀ,
ਪਰ ਸਾਡੀ ਆਮ ਆਦਮੀ ਪਾਰਟੀ, ਤੁਸੀਂ ਦੇਖਿਆ ਕਿ 2014 ਵਿੱਚ ਵੀ ਇਲੈਕਸ਼ਨ ਲੜੇ ਆ, 2017 ਦੇ ਵਿੱਚ ਵੀ ਇਲੈਕਸ਼ਨ ਲੜੇ ਆ, ਔਰ ਪੂਰੇ ਭਾਰਤ ਦੇ ਵਿੱਚ ਜੇਕਰ ਅਸੀਂ ਦੇਖੀਏ ਤਾਂ ਸਾਡੀ ਜਿਹੜੀ ਆਮ ਆਦਮੀ ਪਾਰਟੀ ਦੀ ਗਰੋਥ ਹੈ ਬੜੀ ਤੇਜ਼ੀ ਨਾਲ ਵਧ ਰਹੀ ਹੈ। ਕਾਂਗਰਸ 135 ਸਾਲ ਪੁਰਾਣੀ ਪਾਰਟੀ ਹੈ, ਉਹਦੇ ਤੁਸੀਂ ਦੇਖਦੇ ਕਿ ਕਿੰਨੇ ਸਾਲਾਂ ਬਾਅਦ ਕੋਈ ਐਮਪੀ ਜਾਂ ਇਲੈਕਸ਼ਨ ਜਾਂ ਐਮਸੀ ਬਣੇ ਸੀਗੇ। ਬੀਜੇਪੀ ਕਿੰਨੀ ਪੁਰਾਣੀ ਪਾਰਟੀ ਹੈ, ਉਹਨਾਂ ਵੀ ਜਾ ਕੇ 30-35 ਸਾਲ ਬਾਅਦ ਇੱਕ ਐਮਐਲਏ ਜਾਂ ਐਮਪੀ ਦੀ ਇਲੈਕਸ਼ਨ ਲੜੀ ਸੀ। ਸਾਡੀ ਜਿਹੜੀ ਪਾਰਟੀ ਹੈ 5 ਸਾਲ ਪੁਰਾਣੀ ਪਾਰਟੀ ਹੈ, ਸਾਡੀ ਇੱਕ ਸਟੇਟ ਵਿੱਚ ਸਰਕਾਰ ਹੈ, ਦੂਜੀ ਸਟੇਟ ਵਿੱਚ ਸਾਡੀ ਵਿਰੋਧੀ ਧਿਰ ਦੀ ਜਿਹੜੀ ਹੈ ਆਪਣੇ ਸਰਕਾਰ ਸਾਡੀ ਆਪਾਂ ਕਹਿ ਸਕਦੇ 20 ਐਮਐਲਏ ਆ।
ਗਰੋਥ ਹੋ ਰਹੀ ਹੈ ਤਾਂ ਹੀ ਕਾਂਗਰਸ ਦੇ ਨਾਲ ਗੱਠਜੋੜ ਦੇ ਲਈ ਤਰਲੋ ਮੱਛੀ ਹੈ।
ਨਹੀਂ ਨਹੀਂ ਨਹੀਂ, ਗੱਲ ਸੁਣੋ ਸਾਡੀ, ਪਹਿਲਾਂ ਪੂਰੀ ਗੱਲ ਕਰਨ ਦਿਓ ਮੇਰੀ ਗੱਲ।
ਜੀ
ਜਿਹੜੀ ਤੁਸੀਂ ਗੱਲ ਕੀਤੀ ਹੈ, ਕੋਈ ਤਰਲੋ ਮੱਛੀ ਨਹੀਂ ਹੈਗੀ। ਜਦੋਂ ਅਰਵਿੰਦ ਕੇਜਰੀਵਾਲ ਜੀ ਨੇ ਸਾਡੀ ਸਾਰਿਆਂ ਦੀ ਕੋਰ ਕਮੇਟੀ ਦੀ ਰਾਏ ਲਈ ਹੈ, ਅਸੀਂ ਬਿਲਕੁਲ ਉੱਥੇ ਕੋਰੀ ਨਾ ਕੀਤੀ ਹੈ ਕਿ ਪੰਜਾਬ ਦੇ ਇਸ਼ੂ ਦੇ ਉੱਪਰ ਜਿੰਨੇ ਵੀ ਸਾਡੇ ਫੈਸਲੇ ਹੈ ਉਹ ਪੰਜਾਬ ਦੇ ਅਸੀਂ ਕਰਨੇ ਆ। ਔਰ ਪੰਜਾਬ ਦੇ ਵਿੱਚ ਅਸੀਂ ਕਾਂਗਰਸ ਨੇ ਜਿੰਨੇ ਵੀ ਪੰਜਾਬ ਦੇ ਲੋਕਾਂ ਦੇ ਨਾਲ ਵਾਅਦੇ ਕੀਤੇ ਸੀਗੇ, ਉਹ ਤੁਹਾਨੂੰ ਪਤਾ ਕਿੰਨੇ ਪੂਰੇ ਕੀਤੇ ਹੈ। ਅਸੀਂ ਕਿਹੜੇ ਮੂੰਹ ਦੇ ਨਾਲ ਲੋਕਾਂ ਦੇ ਕੋਲ ਲੈ ਕੇ ਜਾਵਾਂਗੇ ਗੱਲ? ਬਿਲਕੁਲ ਨਹੀਂ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਕਾਂਗਰਸ ਨਾਲ ਕੋਈ ਅਲਾਈਅੰਸ ਨਹੀਂ ਕਰੂਗੀ। ਔਰ ਜਿਹੜੀ ਤੁਸੀਂ ਟਕਸਾਲੀ ਦਲ ਦੀ ਗੱਲ ਕਰਦੇ ਹੋ, ਅਕਾਲੀ ਦਲ ਟਕਸਾਲੀ, ਜਦੋਂ ਅਸੀਂ ਗੱਲ ਕੀਤੀ ਕਿ ਜਿਹੜਾ ਪ੍ਰਧਾਨ ਮੰਤਰੀ ਆਪਾਂ ਕਿਹਨੂੰ ਬਣਾਉਣਾ ਹੈ, ਤੇ ਉਹ ਕਹਿੰਦੇ ਕਿ ਅਸੀਂ ਮੋਦੀ ਸਾਹਿਬ ਨੂੰ ਬਣਾਉਣਾ ਹੈ।
ਜੀ
ਮੋਦੀ ਸਾਹਿਬ ਜਿਹੜੇ ਦੇਸ਼ ਦੀ ਅਖੰਡਤਾ ਲਈ ਇੱਕ ਖਤਰਾ ਨੇ, ਜਿਹੜੇ ਆਪਾਂ ਉਹਨਾਂ ਦਾ ਕਦੇ ਵੀ ਸਾਥ ਇਸ ਮੌਕੇ ਦੇ ਉੱਪਰ ਜਿਹੜਾ ਨਹੀਂ ਦੇ ਸਕਦੇ। ਹਾਂ, ਜਿਹੜੀਆਂ ਹੋਰ ਪਾਰਟੀਆਂ ਮੋਦੀ ਸਾਹਿਬ ਨੂੰ ਪ੍ਰਧਾਨ ਮੰਤਰੀ ਬਣਾਉਣਾ ਚਾਹੁੰਦੇ ਨੇ, ਉਹ ਉਹਨਾਂ ਦਾ ਸਾਥ ਲੈ ਲੈਣ।
ਠੀਕ ਹੈ, ਠੀਕ ਹੈ। ਗੋਲਡੀ ਸਾਹਿਬ, ਚਲੋ ਠੀਕ ਹੈ, ਫਿਲਹਾਲ ਜਿਹੜਾ ਪੰਜਾਬ ਦੇ ਵਿੱਚ ਇਹਨਾਂ ਨਵੇਂ ਦਲਾਂ ਦਾ ਗੱਠਜੋੜ ਹੈ ਉਹ ਸਿਰੇ ਚੜ੍ਹਦਾ ਨਹੀਂ ਦਿਖ ਰਿਹਾ। ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਜਿਵੇਂ ਕਿ ਸਿਆਸੀ ਮਾਹਿਰਾਂ ਦਾ ਮੰਨਣਾ ਹੁੰਦਾ ਹੈ ਕਿ ਸੱਤਾਧਾਰੀ ਧਿਰ ਨੂੰ ਇਹਦੇ ਵਿੱਚ ਫਾਇਦਾ ਹੋ ਰਿਹਾ, ਪਰ ਕੀ ਇਹ ਜੋ ਗੱਠਜੋੜ ਆ ਇਹਦੇ ਵਿੱਚ ਪਹਿਲਾਂ ਸਿਰੇ ਚੜ੍ਹਦਾ ਚੜ੍ਹਦਾ ਹੁਣ ਜਿਹੜਾ ਕਿ ਹੁਣ ਇਹ ਕਹਿ ਸਕਦੇ ਹਾਂ ਕਿ ਲੀਹੋਂ ਉਤਰ ਗਿਆ, ਕਿਤੇ ਨਾ ਕਿਤੇ ਸੱਤਾ ਲਈ ਇਹ ਗੱਠਜੋੜ ਹੋ ਰਿਹਾ ਸੀ?
ਜਰਮਨ ਜੀ, ਗੱਲ ਇੱਕ ਹੈ ਕਿ ਇੱਕ ਮਿਆਨ ਦੇ ਵਿੱਚ ਸਿਰਫ ਇੱਕ ਹੀ ਤਲਵਾਰ ਪੈ ਸਕਦੀ ਹੈ, ਇਹ ਤਾਂ ਤਲਵਾਰਾਂ ਦੀ ਕਮੀ ਕੋਈ ਨਹੀਂ।
ਜੀ ਠੀਕ ਹੈ
ਤੇ ਦੂਜੇ ਨੰਬਰ ਤੇ ਜਿਹੜੀਆਂ ਗੱਲਾਂ ਕਰਦੇ ਨੇ ਵਡੇਰੇ ਹਿੱਤਾਂ ਦੀਆਂ, ਸਵਾਰਥੀ ਲੋਕਾਂ ਨੂੰ ਤਾਂ ਪੰਜਾਬ ਦੇ ਲੋਕ ਬਹੁਤ ਭਲੀ ਭਾਂਤ ਜਾਣਦੇ ਕਿ ਸਵਾਰਥ ਪਿੱਛੇ ਕਿਵੇਂ ਇੱਕ ਪਾਰਟੀ ਛੱਡੀ ਗਈ, ਸਵਾਰਥ ਪਿੱਛੇ ਦੂਜੀ ਪਾਰਟੀ ਛੱਡੀ ਗਈ, ਅਹੁਦਿਆਂ ਦੇ ਪਿੱਛੇ ਕਿਵੇਂ ਚੱਲਿਆ। ਪੰਜਾਬ ਦੇ ਲੋਕ ਇਸ ਗੱਲ ਤੋਂ ਬਹੁਤ ਭਲੀ ਭਾਂਤ ਜਾਣੂ ਨੇ ਔਰ ਸਮਝਦਾਰ ਨੇ, ਔਰ ਉਹਨਾਂ ਨੇ ਅੱਛੀ ਤਰੀਕੇ ਦੇ ਨਾਲ 2017 ਦੇ ਵਿੱਚ ਕਾਂਗਰਸ ਪਾਰਟੀ ਨੂੰ ਜਿਹੜਾ ਆਪਣਾ ਮੈਂਡੇਟ ਦਿੱਤਾ ਸੀ। ਪਰ ਹੁਣ ਤਾਂ ਇਹਨਾਂ ਦੀ ਜਿਹੜੀ ਪੋਜੀਸ਼ਨ ਆ ਉਹ ਟੋਟਲੀ ਖਿੱਲਰ ਚੁੱਕੀ ਹੈ, ਵਿਸਾਖੀਆਂ ਲੱਭਦੇ ਫਿਰਦੇ ਆ। ਔਰ ਆਮ ਆਦਮੀ ਪਾਰਟੀ ਦੇ ਜਿਹੜੇ ਕਨਵੀਨਰ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਉਹ ਤਾਂ ਖੁੱਲ੍ਹੇਆਮ ਦਿੱਲੀ ਦੇ ਵਿੱਚ ਕਹਿ ਰਹੇ ਨੇ, ਹਰਿਆਣੇ ਦੇ ਵਿੱਚ ਆ ਕੇ ਕਹਿ ਰਹੇ ਨੇ ਵੀ ਕਾਂਗਰਸ ਪਾਰਟੀ ਸਾਡੇ ਨਾਲ ਸਮਝੌਤਾ ਕਰ ਲੇ ਤਾਂ ਸਾਡੀ ਸ਼ਾਖ ਬਚੂ।
ਜੀ
ਇਹਨਾਂ ਨੂੰ ਇਹੋ ਜਿਹੀ ਕੀ ਜ਼ਰੂਰਤ ਪਈ ਪਈ ਅੱਜ ਥੋੜੇ ਸਮੇਂ ਦੇ ਵਿੱਚ ਕਿ ਤਰਲੋ ਮੱਛੀ ਹੋ ਰਹੇ ਨੇ ਸਮਝੌਤਾ ਕਰਨ ਲਈ, ਜਦੋਂ ਕਿ ਕਾਂਗਰਸ ਪਾਰਟੀ ਨੇ ਇਸ ਨੂੰ ਮੁੱਢੋਂ ਰੱਦ ਕਰ ਦਿੱਤਾ ਵੀ ਅਸੀਂ ਇਹਨਾਂ ਨਾਲ ਕੋਈ ਸਮਝੌਤਾ ਨਹੀਂ ਕਰਨਾ। ਕਦੇ ਤਾਂ ਇਹ ਟਕਸਾਲੀਆਂ ਨਾਲ ਸਮਝੌਤਾ ਕਰਨ ਦੀ ਗੱਲ ਕਰਦੇ ਆ, ਕਦੇ ਬਹੁਜਨਾਂ ਨਾਲ ਸਮਝੌਤਾ ਕਰਨ ਦੀ ਗੱਲ ਕਰਦਾ। ਜਦੋਂ ਸਮਝੌਤਾ ਨਹੀਂ ਸਿਰੇ ਚੜ੍ਹਦਾ ਫਿਰ ਕਾਂਗਰਸ ਵੱਲ ਆ ਜਾਂਦੇ ਆ, ਫਿਰ ਉਹੀ ਪਾਲਿਸੀ ਇਹਨਾਂ ਦੀ ਮਿੰਨਤ ਵਾਲੀ ਪਾਲਿਸੀ ਔਰ ਬਲੈਕਮੇਲਿੰਗ ਦੀ ਪਾਲਿਸੀ ਉਹ ਕਰਦੇ ਆ।
ਜੀ
ਪਰ ਜਿਹੜੇ ਲੋਕ ਨੇ ਉਹ ਇਸ ਚੀਜ਼ ਤੋਂ ਬਹੁਤ ਭਲੀ ਭਾਂਤ ਜਾਣੂ ਹੋ ਚੁੱਕੇ ਨੇ ਕਿ ਹੁਣ ਇਹਨਾਂ ਨੂੰ ਮੂੰਹ ਨਹੀਂ ਲਾਉਣਗੇ। ਜਿਹੜੀ ਕਾਂਗਰਸ ਪਾਰਟੀ ਹੈ ਉਹ ਇੰਨੀ ਸਕਸ਼ਮ ਹੋ ਚੁੱਕੀ ਹੈ ਪੰਜਾਬ ਦੇ ਵਿੱਚ ਕਿ ਪੂਰੀਆਂ ਸੀਟਾਂ ਕੱਢ ਰਹੀ ਹੈ, ਪੂਰੇ ਵਧੀਆ ਤਰੀਕੇ ਦੇ ਨਾਲ ਜਿਹੜੀ ਕਾਂਗਰਸ ਪਾਰਟੀ 2019 ਦੇ ਵਿੱਚ ਸਰਕਾਰ ਬਣਾ ਰਹੀ ਹੈ।
ਠੀਕ ਹੈ, ਠੀਕ ਹੈ
ਰਾਹੁਲ ਗਾਂਧੀ ਜੀ ਪ੍ਰਧਾਨ ਮੰਤਰੀ ਉਹਨਾਂ ਦਾ ਬਣਨਾ ਤੈਅ ਹੈ। ਔਰ ਇਹ ਪਾਰਟੀਆਂ ਜਿਨ੍ਹਾਂ ਦੀ ਕੋਈ ਆਪਣੀ ਵਿਚਾਰਧਾਰਾ ਨਹੀਂ, ਸਿਰਫ ਆਪਣੀ ਸ਼ਾਖ ਬਚਾਉਣ ਕਰਕੇ ਇਹ ਇੱਕ ਦੂਜੇ ਦਾ ਸਹਾਰਾ ਲੱਭਦੇ ਫਿਰਦੇ ਆ। ਇੱਕ ਮਿਆਨ ਦੇ ਵਿੱਚ ਸਿਰਫ ਇੱਕ ਤਲਵਾਰ ਪੈ ਸਕਦੀ ਹੈ ਤੇ 10 ਤਲਵਾਰਾਂ ਇਕੱਠੀਆਂ ਕਰਨ ਦੀ ਕੋਸ਼ਿਸ਼ ਕਰ ਰਹੇ ਨੇ।
ਠੀਕ ਹੈ, ਠੀਕ ਹੈ। ਬੂਟਾ ਸਿੰਘ ਬੈਰਾਗੀ ਜੀ, ਤੁਸੀਂ ਇਹਨਾਂ ਦਾ ਵੀ ਜਵਾਬ ਦਿਓ, ਪਰ ਇੱਕ ਹੋਰ ਸਵਾਲ ਮੇਰਾ ਵੀ ਇੱਥੇ ਹੈ ਕਿ ਪੰਜਾਬ ਦੇ ਵਡੇਰਾ ਹਿੱਤਾਂ ਦੀ ਤੁਸੀਂ ਪਹਿਲਾਂ ਗੱਲ ਕੀਤੀ ਸੀ, ਆਖਰ ਪੰਜਾਬ ਦੇ ਵਡੇਰੇ ਹਿੱਤਾਂ ਦੇ ਲਈ ਕਿਉਂ ਹਾਲੇ ਤੱਕ ਇਕੱਠਾ ਕਿਉਂ ਨਹੀਂ ਹੋਇਆ ਗਿਆ, ਕਿ ਜਾਂ ਫਿਰ ਉਹ ਕਿਹੜੇ ਅਜਿਹੇ ਸਵਾਰਥ ਨੇ, ਮੈਂ ਬਾਰ-ਬਾਰ ਪੁੱਛ ਰਿਹਾ ਕਿ ਕਿਹੜੇ ਨਿੱਜੀ ਮਫਾਦ ਨੇ ਜਿਨ੍ਹਾਂ ਨੂੰ ਲੈ ਕੇ, ਕਿਉਂਕਿ ਹਾਲੇ ਤੱਕ ਜੇਕਰ ਗੱਲ ਕੀਤੀ ਜਾਵੇ ਤੁਹਾਡੀ ਪਾਰਟੀ ਪੰਜਾਬੀ ਏਕਤਾ ਪਾਰਟੀ ਦੀ, ਟਕਸਾਲੀ ਅਕਾਲੀ ਦਲ ਦੀ, ਇਹ ਉਹ ਪਾਰਟੀਆਂ ਨੇ ਜਿਨ੍ਹਾਂ ਨੇ ਹਾਲੇ ਤੱਕ ਆਪਣੇ ਆਪ ਨੂੰ ਅਜ਼ਮਾ ਕੇ ਵੀ ਨਹੀਂ ਵੇਖਿਆ ਸਿਆਸੀ ਮੈਦਾਨ ਦੇ ਵਿੱਚ ਕਿ ਕੀ ਉਹਨਾਂ ਦੀ ਧਰਾਤਲ ਸਥਿਤੀ ਆ, ਪਰ ਉਸ ਤੋਂ ਪਹਿਲਾਂ ਹੀ ਉਹ ਕਿਹੜੀਆਂ ਅਜਿਹੋ ਜਿਹੀਆਂ ਜਿਹੜੀਆਂ ਈਗੋ ਜਿਹੜੀ ਕੀ ਵਿੱਚ ਆ ਰਹੀ ਹੈ ਕਿ ਉਹ ਇਕੱਠਾ ਨਹੀਂ ਹੋਣ ਦੇ ਰਹੀ।
ਨਹੀਂ ਜਰਮਨਜੀਤ ਜੀ, ਮੈਂ ਫੇਰ ਅਗੇਨ ਮੈਨੂੰ ਕਹਿਣਾ ਪੈ ਰਿਹਾ ਵੀ ਮੈਂ ਬੜਾ ਹੈਰਾਨ ਆ ਇਹ ਕੁਐਸਚਨ ਤੋਂ ਵੀ। ਆਲਰੇਡੀ 6 ਤੋਂ 7 ਦਲਾਂ ਦਾ ਪੰਜਾਬ ਵਿੱਚ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਬਣ ਚੁੱਕਿਆ, ਜਿਹੜਾ ਕਿ ਇਨੀਸ਼ੀਅਲ ਤੌਰ ਤੇ ਸਾਡੀ ਬਹੁਤ ਵੱਡੀ ਇੱਕ ਸਕਸੈਸਫੁਲ ਅਟੈਂਪਟ ਆ।
ਠੀਕ ਹੈ,
ਇੰਨੇ ਦਲਾਂ ਨੂੰ, 6-7 ਦਲਾਂ ਨੂੰ ਇਕੱਠਾ ਕਰਨਾ ਪੰਜਾਬ ਦੇ ਵਿੱਚ, ਤੇ ਉਹ ਕੋਈ ਤੁਸੀਂ ਉਹਨੂੰ ਐ ਨਾ ਕਹੋ ਵੀ ਗਠਬੰਧਨ ਨਹੀਂ ਬਣ ਰਿਹਾ। ਜੇ ਉਹਦੇ ਵਿੱਚ ਕੋਈ ਇੱਕ ਦੋ ਪਾਰਟੀਆਂ ਦਾ ਨਹੀਂ ਆਈਆਂ ਜਿਹੜੀਆਂ ਆਪਦੇ ਆਪ ਨੂੰ, ਚਲੋ ਮੈਂ ਨਹੀਂ ਕਹਿੰਦਾ ਵੀ ਸਾਡੇ ਨਿੱਜੀ ਹੱਥ ਆ ਜਾਂ ਉਹਨਾਂ ਦੇ ਨਿੱਜੀ ਹੱਥ ਆ, ਇਹ ਤਾਂ ਲੋਕੀ ਦੇਖਣਗੇ। ਤੇ ਤੁਸੀਂ ਇਹ ਕਦੇ ਹੀ ਕੋਟ ਨਾ ਕਰੋ ਵੀ ਪੰਜਾਬ ਦੇ ਵਡੇਰੇ ਹਿੱਤਾਂ ਲਈ ਲੋਕੀ ਇਕੱਠੇ ਨਹੀਂ ਹੋਏ।
ਚਲੋ ਠੀਕ ਹੈ, ਤੁਸੀਂ ਕਿਹਾ ਕਿ 6-7 ਦਲਾਂ ਦਾ ਪੀਡੀਏ ਗੱਠਜੋੜ ਬਣ ਚੁੱਕਾ ਹੈ, ਤੁਸੀਂ ਵੀ ਆਪਣਾ ਉਮੀਦਵਾਰ ਐਲਾਨ ਚੁੱਕੇ ਹੋ, ਟਕਸਾਲੀ ਵੀ ਆਪਣਾ ਉਮੀਦਵਾਰ ਐਲਾਨ ਚੁੱਕੇ ਨੇ, ਪਰ ਕੀ ਹੁਣ ਜਿਹੜੇ ਦਾਅਵੇ ਕੀਤੇ ਜਾ ਰਹੇ ਨੇ ਦੁਬਾਰਾ ਨਾਲ ਆਉਂਦੇ, ਕੀ ਸਿਰਫ ਇੱਕ ਦੂਸਰੇ ਨੂੰ ਨੀਵਾਂ ਦਿਖਾਉਣ ਦੇ ਲਈ ਹੈ?
ਪੰਜਾਬ ਦੇ ਲਾਰਜਰ ਇੰਟਰਸਟ ਲਈ ਲੋਕੀ ਇਕੱਠੇ ਹੋਏ ਆ। ਅਨੀਸ਼ ਜਰਮਨ ਜੀ, let me complete, kindly let me complete, let me complete sir. ਸਰ, ਮੈਨੂੰ ਤੁਸੀਂ ਕੰਪਲੀਟ ਨਹੀਂ ਕਰਨ ਦਿੰਦੇ ਜਰਮਨਜੀਤ ਜੀ। ਮੈਂ ਗੱਲ ਤੁਹਾਨੂੰ ਨੀਵਾਂ ਦਿਖਾਉਣ ਵਾਲੀ, ਰਾਜਨੀਤੀ ਵਿੱਚ ਨੀਵਾਂ ਜਾਂ ਉੱਚਾ ਦਿਖਾਉਣ ਵਾਲੀ ਕਿਸੇ ਨੂੰ ਕੋਈ ਗੱਲ ਨਹੀਂ ਹੁੰਦੀ। ਇਹ ਸਾਰਾ ਫੈਸਲਾ ਲੋਕਾਂ ਨੇ ਕਰਨਾ ਵਾ। ਅਸੀਂ ਤਾਂ ਰਿਕੁਐਸਟ ਕਰ ਸਕਦੇ ਆ ਬਈ ਬੀਬੀ ਖਾਲੜਾ ਲਈ ਅਸੀਂ ਰਿਕੁਐਸਟ ਕੀਤੀ ਅਕਾਲੀਆਂ ਦਲਾਂ ਨੂੰ, ਇਹ ਚ ਨੀਵਾਂ ਦਿਖਾਉਣ ਵਾਲੀ ਕੋਈ ਗੱਲ ਨਹੀਂ।
ਠੀਕ ਹੈ,
ਨਾਲ ਅਸੀਂ ਇਹ ਵੀ ਕਿਹਾ ਵੀ ਰੈਪਲੀਕੇਟ ਉਹਨਾਂ ਦਾ ਵੀ ਅਸੀਂ ਬਰਾਬਰ ਦਾ ਮਾਣ ਸਨਮਾਨ ਕਿਤੇ ਜਿਵੇਂ ਵੀ ਹੋਇਆ, ਜੋ ਡਾਇਲੌਗ ਹੋਊਗਾ ਹੋਊਗਾ। ਬਾਕੀ ਮੇਰੇ ਭਰਾ ਗੋਲਡੀ ਨੇ ਮਿਆਨ ਦੀ ਗੱਲ ਕੀਤੀ ਆ, ਮੈਂ ਹੈਰਾਨ ਆ ਬਈ ਸੈਂਟਰ ਦੇ ਵਿੱਚ ਪਤਾ ਨਹੀਂ ਮਿਆਨ ਕਿਹੜੀ ਆ, ਜਿੱਥੇ ਇਹਨਾਂ ਦੀਆਂ ਯੂਪੀਏ ਦੀਆਂ 30 ਤੋਂ 35 ਪਾਰਟੀਆਂ ਉਸ ਮਿਆਨ ਦੇ ਵਿੱਚ ਪੈ ਜਾਂਦੀਆਂ, ਤੇ ਪੰਜਾਬ ਦੇ ਵਿੱਚ ਮਿਆਨ ਕਿਹੜੀ ਆ, ਇਹ ਤਾਂ ਇਹੀ ਲੈਬੋਰੇਟਰੀ ਦੱਸਣਗੇ।
ਤੁਸੀਂ ਤਾਂ 3 ਸੀਟਾਂ ਤੇ ਤੁਹਾਡਾ ਅਲਾਈਅੰਸ
ਬਾਕੀ ਬਾਈ ਜੀ
ਠੀਕ ਹੈ,
ਨਹੀਂ ਹੋ ਰਿਹਾ।
ਵਿੱਚ ਨਾ ਬੋਲੀਏ, ਵਿੱਚ ਨਾ ਬੋਲੀਏ।
ਠੀਕ ਹੈ, ਠੀਕ ਹੈ, ਠੀਕ ਹੈ, ਤੁਹਾਡੀ ਆਪਣੀ ਦਲੀਲ ਹੈ, ਪਰ ਸਵਾਲ ਇੱਥੇ ਇਹ ਵੀ ਹੈ ਬੈਰਾਗੀ ਸਾਹਿਬ ਕਿ ਜੇਕਰ ਤੁਸੀਂ ਅੱਜ ਬੀਬੀ ਖਾਲੜਾ ਦੇ ਲਈ ਸਮਰਥਨ ਮੰਗ ਰਹੇ ਹੋ ਤਾਂ ਉਹਨਾਂ ਨੇ ਉਮੀਦਵਾਰ ਪਹਿਲਾਂ ਦਾ ਉਤਾਰਿਆ ਹੋਇਆ, ਤੁਹਾਨੂੰ ਪਹਿਲਾਂ ਉਦੋਂ ਹੀ ਇਹ ਚੀਜ਼ ਸੋਚਣੀ ਚਾਹੀਦੀ ਸੀ ਕਿ ਤੁਸੀਂ ਉੱਥੇ ਉਮੀਦਵਾਰ ਉਤਾਰ ਰਹੇ ਹੋ ਤਾਂ ਉਹਦੇ ਸਮਰਥਨ ਦੇ ਵਿੱਚ ਤੁਹਾਨੂੰ ਪਹਿਲਾਂ ਸਮਰਥਨ ਮੰਗ ਲੈਣਾ ਚਾਹੀਦਾ ਸੀ।
ਬਾਕੀ ਰੋੜੀ ਸਾਹਿਬ ਨੇ ਗੱਲ ਕੀਤੀ ਆ, ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਨੇ।
ਜਦੋਂ ਹੁਣ ਉਮੀਦਵਾਰ ਉਤਾਰ ਚੁੱਕੇ ਨੇ, ਇਸ ਤੋਂ ਬਾਅਦ ਹੁਣ ਫਿਰ ਕਹਿ ਰਹੇ ਹੋ ਕਿ ਨਾਲ ਆਓ, ਉਹ ਕਹਿ ਰਹੇ ਕਿ ਅਫਵਾਹ, ਕਿਤੇ ਨਾ ਕਿਤੇ ਫਿਰ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੀ ਵੀ ਕੋਸ਼ਿਸ਼ ਮੰਨੀ ਜਾ ਸਕਦੀ ਹੈ। ਸੋ ਇੱਥੇ ਆਪਾਂ ਚਰਚਾ ਜਾਰੀ ਰੱਖਾਂਗੇ, ਫਿਲਹਾਲ ਰੁਕਦੇ ਛੋਟੀ ਜਿਹੀ ਬ੍ਰੇਕ ਲਈ ਰੁਕਦੇ ਹਾਂ, ਫਿਰ ਆਪਾਂ ਚਰਚਾ ਜਾਰੀ ਰੱਖਾਂਗੇ।
ਜਰਮਨਜੀਤ ਜੀ, ਇਹ ਜਿਹੜਾ ਪੋਲੀਟੀ
ਇੱਥੇ ਦਰਸ਼ਕਾਂ ਤੋਂ ਜੋ ਅਸੀਂ ਸਵਾਲ ਪੁੱਛ ਰਹੇ ਸੀ, ਜੈ ਕਿਸ਼ਨ ਰੋੜੀ ਜੀ ਇਸ ਤੋਂ ਪਹਿਲਾਂ ਜਿਵੇਂ ਗੱਲ ਕਰ ਰਹੇ ਸੀ, ਤਾਂ ਸਭ ਤੋਂ ਵੱਡਾ ਸਵਾਲ ਇਹ ਵੀ ਹੈ ਕਿ ਜਦੋਂ ਪੀਡੀਏ ਦੇ ਵਿੱਚ ਤੁਹਾਨੂੰ ਸ਼ਾਮਲ ਕਰਨ ਦੇ ਲਈ ਜਦੋਂ ਉੱਥੇ ਬਹਿ ਕੇ ਜਦੋਂ ਇਹ ਲੁਧਿਆਣਾ ਦੇ ਵਿੱਚ ਜਦੋਂ ਅਕਾਲੀ ਦਲ ਟਕਸਾਲੀ ਦੇ ਆਗੂ ਬ੍ਰਹਮਪੁਰਾ ਵੀ ਉੱਥੇ ਪੀਡੀਏ ਦੇ ਆਗੂਆਂ ਨਾਲ ਗੱਲਬਾਤ ਹੁੰਦੀ ਸੀ ਤਾਂ ਉਹਨਾਂ ਨੇ ਕਹਿਣਾ ਸੀ ਕਿ ਭਗਵੰਤ ਮਾਨ ਦੇ ਨਾਲ ਫੋਨ ਤੇ ਗੱਲਬਾਤ, ਉਹ ਸੰਪਰਕ ਦੇ ਵਿੱਚ ਨੇ, ਤਾਂ ਆਮ ਆਦਮੀ ਪਾਰਟੀ ਵੱਲੋਂ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਸੀ ਕਿ ਜਿਹੜੇ ਗੱਠਜੋੜ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਜਾਂ ਬੈਂਸ ਭਰਾ ਨੇ, ਉਸ ਗੱਠਜੋੜ ਦਾ ਆਮ ਆਦਮੀ ਪਾਰਟੀ ਹਿੱਸਾ ਨਹੀਂ ਬਣ ਸਕਦੀ। ਠੀਕ ਹੈ, ਪਰ ਉਸ ਤੋਂ ਬਾਅਦ ਅਕਾਲੀ ਦਲ ਟਕਸਾਲੀ ਨਾਲ ਗੱਲਬਾਤ ਤੁਰੀ, ਉਹ ਵੀ ਸਿਰੇ ਨਹੀਂ ਚੜ੍ਹ ਸਕੀ। ਕਿ ਇੱਥੇ ਵੀ ਹੁਣ ਕੋਈ ਤੁਹਾਡਾ ਕੋਈ ਨਿੱਜੀ ਮੁਫਾਦ ਹੈ ਜਿਹੜਾ ਟਕਰਾ ਰਿਹਾ ਕਿ ਜਾਂ ਫਿਰ ਪੰਜਾਬ ਪਹਿਲਾਂ ਹੈ?
ਨਹੀਂ, ਦੇਖੋ, ਜੇਕਰ ਜਰਮਨ ਜੀ ਆਪਾਂ ਗੱਲ ਕਰੀਏ ਪੰਜਾਬ ਦੇ ਜਿਹੜੇ 2017 ਦੇ ਇਲੈਕਸ਼ਨ ਹੋਏ ਨੇ, ਉਹਦੇ ਵਿੱਚ ਸਾਰੇ ਲੋਕਾਂ ਨੂੰ ਪਤਾ ਹੈ ਕਿ ਉਸ ਸਮੇਂ ਅਕਾਲੀ ਦਲ ਦਾ ਔਰ ਕਾਂਗਰਸ ਦਾ ਜਿਹੜਾ ਗੱਠਜੋੜ ਹੋਇਆ, ਕਿਉਂਕਿ ਜਦੋਂ ਬਾਦਲ ਸਾਹਿਬ ਨੂੰ ਜਿਤਾਉਣ ਦੇ ਲਈ ਆਪਣੇ ਕੈਪਟਨ ਸਾਹਿਬ ਲੰਬੀ ਗਏ ਨੇ ਔਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਜਿਤਾਉਣ ਦੇ ਲਈ ਰਵਨੀਤ ਸਿੰਘ ਬਿੱਟੂ ਜਿਹੜੇ ਆ ਉਹ ਜਲਾਲਾਬਾਦ ਗਏ ਨੇ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਕਿਉਂਕਿ ਇਹਦਾ ਜਿਹੜਾ ਬਿਲਕੁਲ ਕਲੀਅਰ ਜਿਹੜੀ ਗੱਲ ਹੈ ਸ਼ੇਰ ਸਿੰਘ ਘੁਬਾਇਆ ਨੇ ਵੀ ਕੀਤੀ ਹੈ, ਬਾਕੀਆਂ ਨੂੰ ਵੀ ਕੀਤੀ ਹੈ ਔਰ ਲੋਕਾਂ ਨੂੰ ਪਤਾ ਹੈ, ਕਿਉਂਕਿ ਆਪਾਂ ਜਿੱਥੇ ਜਿੱਥੇ ਕਾਂਗਰਸ ਦੇ ਕੈਂਡੀਡੇਟ ਬਿਲਕੁਲ ਕਮਜ਼ੋਰ ਸਨ ਜਾਂ ਅਕਾਲੀ ਦਲ ਸੀ, ਇੱਕ ਦੂਜੇ ਨੂੰ ਵੋਟ ਐਕਸਚੇਂਜ ਕੀਤੀ ਹੈ।
ਜੀ ਠੀਕ ਹੈ।
ਜੇਕਰ ਕਾਂਗਰਸ ਦਾ ਔਰ ਅਕਾਲੀ ਦਲ ਦਾ ਗੱਠਜੋੜ ਹੋ ਸਕਦਾ ਤਾਂ ਸਾਡਾ ਔਰ ਟਕਸਾਲੀ ਦਾ ਕਿਉਂ ਨਹੀਂ ਹੋ ਸਕਦਾ ਸੀ? ਪਰ ਜਦੋਂ ਉਹਨਾਂ ਨੇ ਗੱਲ ਰੱਖੀ ਕਿ ਅਸੀਂ ਦੇਸ਼ ਦਾ ਪ੍ਰਧਾਨ ਮੰਤਰੀ ਜਿਹੜਾ ਨਰਿੰਦਰ ਮੋਦੀ ਨੂੰ ਬਣਾਉਣਾ ਚਾਹੁੰਦੇ ਹਾਂ, ਤਾਂ ਜਿਹੜੇ ਅੱਜ ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ, ਬੀਬੀ ਖਾਲੜਾ ਜੀ ਦੀ ਗੱਲ ਕੀਤੀ ਹੈ ਜਾਂ ਕਾਂਗਰਸੀ ਪਾਰਟੀ ਦੀ ਗੱਲ ਕੀਤੀ ਹੈ, ਮੈਂ ਇਹ ਨਹੀਂ ਕਹਿ ਰਿਹਾ ਕਿ ਪਾਰਟੀਆਂ ਸਾਰੀਆਂ ਮਾੜੀਆਂ ਨੇ, ਪਰ ਜਿਹੜਾ ਬੀਜੇਪੀ ਦਾ ਜਿਹੜਾ ਏਜੰਡਾ, ਆਰਐਸਐਸ ਦਾ ਏਜੰਡਾ, ਦੇਸ਼ ਨੂੰ ਜਿਹੜਾ ਰਾਸ਼ਟਰਵਾਦ ਨੂੰ ਖਤਰਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਔਰ ਆਪਾਂ ਬਿਲਕੁਲ ਅਕਾਲੀ ਦਲ ਟਕਸਾਲੀ ਦੇ ਉਸ ਗੱਲ ਦੇ ਨਾਲ ਸਹਿਮਤ ਨਹੀਂ ਆ। ਜਿਵੇਂ ਕਾਂਗਰਸ ਦੀ ਗੱਲ ਕੀਤੀ ਹੈ, ਵੀਰ ਜੀ ਨੇ ਗੱਲ ਕੀਤੀ ਕਿ ਰਾਹੁਲ ਗਾਂਧੀ ਜੀ ਨੂੰ ਅਸੀਂ ਪ੍ਰਧਾਨ ਮੰਤਰੀ ਬਣਾਉਣਾ ਚਾਹੁੰਦੇ ਹਾਂ, ਉਹਨਾਂ ਦੇ ਨਾਲੋਂ ਮੈਨੂੰ ਇਹਨਾਂ ਨੂੰ ਗੁਜ਼ਾਰਿਸ਼ ਹੈ ਕਿ ਡਾਕਟਰ ਮਨਮੋਹਨ ਸਿੰਘ ਜੀ ਜਿਵੇਂ ਅੱਜ ਗੱਲ ਕਰਦੇ ਕਿ ਨਰਿੰਦਰ ਮੋਦੀ ਜੀ ਦੇ ਨਾਲ ਮੂਹਰੇ ਚੌਕੀਦਾਰ ਲੱਗਦਾ, ਚੰਗਾ ਗੱਲ ਸੀ ਕਿ ਡਾਕਟਰ ਮਨਮੋਹਨ ਸਿੰਘ ਜਿਹੜੇ ਚੰਗੇ, ਮੈਂ ਇਹ ਨਹੀਂ ਕਹਿ ਰਿਹਾ ਕਿ ਸਾਰੀਆਂ ਪਾਰਟੀਆਂ ਚੰਗੇ ਔਰ ਮਾੜੇ ਬੰਦੇ ਹੁੰਦੇ ਆ।
ਰੋੜੀ ਸਾਹਿਬ, ਰੋੜੀ ਸਾਹਿਬ, ਰੋੜੀ ਸਾਹਿਬ, ਉਹ ਨੈਸ਼ਨਲ ਪਾਰਟੀਆਂ ਨੇ, ਹੋ ਸਕਦਾ ਕਿ ਤੁਹਾਡੇ ਕਹੇ ਤੇ ਨਾ ਚੱਲਣ। ਆਪਾਂ ਪੰਜਾਬ ਦੀ ਗੱਲ ਕਰ ਲਈਏ, ਆਪਾਂ ਪੰਜਾਬ 'ਚ ਰਹੀਏ। ਆਪਾਂ ਤੁਸੀਂ ਪੰਜਾਬ ਦਾ ਹਿੱਤ ਲੈ ਕੇ ਆਏ ਸੀ, ਪੰਜਾਬ ਦਾ ਹੋਕਾ ਦੇ ਕੇ
ਸਾਡੀ ਪਾਰਟੀ ਦਾ ਮਸਲਾ ਹੈ।
ਨਹੀਂ,
ਆਏ ਸੀ, ਪਰ ਹੁਣ ਦੱਸੋ ਕਿ ਹੁਣ ਜਦੋਂ ਗੱਠਜੋੜ, ਜਦੋਂ ਤੁਸੀਂ ਆਉਂਦੇ ਹੋ ਸੱਤਾ ਦੇ ਵਿੱਚ, ਪਾਰਟੀ ਸਿਆਸੀ ਮੈਦਾਨ ਦੇ ਵਿੱਚ ਤੁਹਾਡੀ ਆਉਂਦੀ ਹੈ, ਕੋਈ ਵੀ ਸਿਆਸੀ ਦਲ ਤਾਂ ਪੰਜਾਬ ਦੇ ਹਿੱਤਾਂ ਦਾ ਹੋਕਾ ਦੇ ਕੇ ਆਉਂਦੀ ਹੈ, ਪਰ ਜਦੋਂ ਪੰਜਾਬ ਦੇ ਹਿੱਤਾਂ ਲਈ ਗੱਠਜੋੜ ਦੀ ਗੱਲ ਵੀ ਕਰਦੇ ਹੋ, ਪਰ ਫਿਰ ਕਿਤੇ ਨਾ ਕਿਤੇ ਗੱਠਜੋੜ ਉਹ ਸਿਰੇ ਨਹੀਂ ਚੜਦਾ, ਤੇ ਆਖਰ ਉੱਥੇ ਕਿਹੜੇ ਹਿੱਤ ਟਕਰਾਉਂਦੇ ਨੇ?
ਜੇਕਰ ਤੁਸੀਂ ਗੱਲ ਹੁਣ ਮੇਰੀ ਪੂਰੀ ਹੋ ਲੈਣ ਦਿਓ, ਆਪਾਂ 20 ਐਮਐਲਏ ਜਿਹੜੇ ਆ ਉਹ ਪੰਜਾਬ ਦੇ ਲੋਕਾਂ ਨੇ ਚੁਣ ਕੇ ਸਾਨੂੰ ਪੰਜਾਬ ਦੀ ਵਿਧਾਨ,
ਮੈਂ ਤੁਸੀਂ ਵੀ ਕੋਸ਼ਿਸ਼ ਕਰੋ ਕਿ ਪੰਜਾਬ 'ਚ ਰਹੀਏ, ਆਪਾਂ ਪੰਜਾਬ 'ਚ ਰਹੀਏ
ਮੈਂ ਪੰਜਾਬ ਦੀ ਗੱਲ ਕਰਦਾ ਜੀ, 20 ਐਮਐਲਏ ਪੰਜਾਬ 'ਚ ਹੈ ਕਿਹੜੇ, ਆਪਾਂ ਕਿਹੜੇ ਦਿੱਲੀ ਜਿੱਤੇ ਆ ਜਾਂ ਆਪਾਂ ਕਿਤੇ ਯੂਪੀ ਜਿੱਤ ਗਏ ਆ ਜੀ।
ਜੀ।
ਮੇਰੀ ਪਹਿਲਾਂ ਗੱਲ ਪੂਰੀ ਹੋਣ ਦਿਓ, ਬੇਨਤੀ ਆ ਕਿ 20 ਐਮਐਲਏ ਆਪਾਂ ਜਿੱਤ ਕੇ ਗਏ ਆ ਔਰ ਪੰਜਾਬ ਦੇ ਲੋਕਾਂ ਦੀ ਜਿਹੜੀ ਚੌਕੀਦਾਰੀ ਦੀ ਹੈ ਉਹ ਅਸੀਂ ਵਿਧਾਨ ਸਭਾ ਦੇ ਵਿੱਚ ਬਿਲਕੁਲ ਡਟ ਕੇ ਲੜੇ ਆ।
ਠੀਕ ਹੈ।
ਔਰ ਜੇਕਰ ਗੱਲ ਕਰਦੇ ਅੱਜ ਜਿਹੜੇ ਅਕਾਲੀ ਦਲ ਨੇ ਬਿਜਲੀ ਦੇ ਰੇਟ ਮਹਿੰਗੇ ਹੋਏ ਆ, ਉਹ ਅਸੀਂ ਲੋਕਾਂ ਤੱਕ ਗੱਲ ਲੈ ਕੇ ਗਏ ਆ ਕਿ ਪੰਜਾਬ ਦੇ ਲੋਕਾਂ ਦਾ 70,000 ਕਰੋੜ ਰੁਪਇਆ ਇਹਨਾਂ 25 ਸਾਲਾਂ ਦੇ ਵਿੱਚ ਜਿਹੜੇ ਉਹਨਾਂ ਕੰਪਨੀਆਂ ਦੇ ਕੋਲ ਜਾਣਾ ਹੈ। ਅਸੀਂ ਕੈਪਟਨ ਸਾਹਿਬ ਨੂੰ ਬੇਨਤੀ ਕੀਤੀ ਕਿ ਜਦੋਂ ਤੁਸੀਂ ਪੰਜਾਬ ਦੇ ਪਾਣੀਆਂ ਦੇ ਮੁੱਦੇ ਦੇ ਉੱਪਰ ਜਿਹੜੇ ਤਿੰਨਾਂ ਸਟੇਟਾਂ ਦੇ ਨਾਲ ਕੀਤੇ ਸਮਝੌਤੇ ਰੱਦ ਕਰ ਸਕਦੇ ਆ ਤਾਂ ਉਹ ਕਿਉਂ ਨਹੀਂ ਕਰ ਸਕਦੇ?
ਰੋੜੀ ਸਾਹਿਬ, ਰੋੜੀ ਸਾਹਿਬ, ਪੰਜਾਬ ਦੇ ਹਿੱਤਾਂ ਦੀ ਗੱਲ ਕਰਕੇ ਤੁਸੀਂ ਗੱਠਜੋੜ ਦੀ ਲਾਈਨ ਤੇ ਆਏ ਸੀ, ਗੱਠਜੋੜ ਸਿਰੇ ਕਿਉਂ ਨਹੀਂ ਚੜਿਆ?
ਮੈਂ ਜਿਹੜੀ ਤੁਹਾਨੂੰ ਉਹ ਤਾਂ ਗੱਲ ਪਹਿਲਾਂ ਕਲੀਅਰ ਕਰ ਦਿੱਤੀ ਹੈ, ਜਿਹੜੀ ਤੁਸੀਂ ਗੱਲ ਕਰ ਰਹੇ ਆ। ਅਸੀਂ ਆਪਣੇ ਜਿਹੜੇ 2 ਸਾਲ ਦਾ ਜਿਹੜਾ ਪੰਜਾਬ ਦੇ ਲੋਕਾਂ ਦੇ ਵਿੱਚ ਅਸੀਂ ਆਪਣੀ ਸੇਵਾ ਕੀਤੀ ਹੈ, ਪੰਜਾਬ ਦੇ ਮੁੱਦੇ ਪੰਜਾਬ ਦੀ ਵਿਧਾਨ ਸਭਾ ਵਿੱਚ ਚੁੱਕੇ ਹੈ। ਜਿਹੜੇ GST ਜਦੋਂ ਕੈਪਟਨ ਸਾਹਿਬ ਨੇ ਉੱਥੇ ਉੱਠ ਕੇ ਰੌਲਾ ਪਾਇਆ ਕਿ ਬੀਬੀ ਹਰਸਿਮਰਤ ਕੌਰ, ਹਾਂਜੀ, ਮੈਨੂੰ ਪੂਰੀ ਹੋਣ ਦਿਓ ਗੱਲ, ਮੇਰੀ ਪੂਰੀ ਗੱਲ ਹੋਣ ਦਿਓ ਜੀ।
ਰੋੜੀ ਸਾਹਿਬ, ਪੰਜਾਬ ਦਾ ਹੋਕਾ ਦੇ ਕੇ ਤੁਸੀਂ ਲੋਕਾਂ ਵਿੱਚ ਗਏ ਹੋ, ਪੰਜਾਬ ਦਾ ਹੋਕਾ ਦੇ ਕੇ ਤੁਸੀਂ ਗੱਠਜੋੜ ਦੀ ਗੱਲ ਕੀਤੀ ਹੈ। ਆਖਰ ਪਹਿਲਾਂ ਕਿਹਾ ਕਿ ਜਿੱਥੇ ਖਹਿਰਾ ਸਾਹਿਬ ਨੇ ਉੱਥੇ ਤੁਸੀਂ ਨਹੀਂ ਜਾ ਸਕਦੇ, ਜਿੱਥੇ ਬੈਂਸ ਭਰਾ ਨੇ ਉੱਥੇ ਤੁਸੀਂ ਨਹੀਂ ਜਾ ਸਕਦੇ, ਫਿਰ ਟਕਸਾਲੀਆਂ ਦੇ ਨਾਲ ਕੀ ਪ੍ਰੋਬਲਮ ਹੋ ਗਈ?
ਹੋਕੇ ਦੀ ਗੱਲ ਸੁਣਾ ਲੱਗਾ, ਹੋਕੇ ਦੀ ਗੱਲ ਸੁਣਾ ਲੱਗਾ, ਪੂਰੀ ਪੂਰੀ ਹੋ ਲੈਣ ਦਿਓ ਗੱਲ, ਮੇਰੀ ਪੂਰੀ ਹੋ ਲੈਣ ਦਿਓ ਗੱਲ, ਮੇਰੀ ਪੂਰੀ ਗੱਲ ਹੋ ਲੈਣ ਦਿਓ, ਮੇਰੀ ਪੂਰੀ ਗੱਲ ਹੋ ਲੈਣ ਦਿਓ ਜੀ, ਮੇਰੀ ਗੱਲ ਪੂਰੀ ਹੋ ਲੈਣ ਦਿਓ।
ਮੈਂ ਮੁੱਦੇ ਤੇ ਲਿਆ ਰਿਹਾ ਤੁਹਾਨੂੰ ਮੁੱਦੇ ਤੇ ਲਿਆ ਰਿਹਾ ਵਾਂ, ਮੈਂ ਤੁਹਾਨੂੰ ਮੁੱਦੇ ਤੇ ਲਿਆ ਰਿਹਾ।
ਮੈਂ ਖਹਿਰਾ ਸਾਹਿਬ ਤੇ ਬੈਂਸ ਸਾਹਿਬ ਬਾਰੇ ਵੀ ਦੱਸ ਦਿਆਂਗਾ ਕਿਹੜੀ ਤੁਸੀਂ ਗੱਲ ਕਹਿ ਰਹੇ ਹੋ, ਮੈਂ ਦੱਸ ਦਿੰਦੇ ਜੀ। ਮੈਂ ਮੁੱਦੇ ਤੇ ਜੇਕਰ ਤੁਸੀਂ ਮੈਨੂੰ ਨਹੀਂ ਟਾਈਮ ਦੇਣਾ ਤਾਂ ਉੱਤੇ ਕਹਿ ਦਿਓ ਭਾਈ ਚੁੱਪ ਕਰ ਜਾ, ਮੈਨੂੰ ਬੋਲਤਾ ਲੈਣ ਦਿਓ, ਤੁਸੀਂ ਬਾਰ-ਬਾਰ ਟੋਕੋ ਨਾ ਪਲੀਜ਼।
ਨਹੀਂ, ਮੈਂ ਤੁਹਾਨੂੰ ਟਾਈਮ ਦੇ ਰਿਹਾ ਵਾਂ, ਬਾਰ-ਬਾਰ ਤੁਹਾਨੂੰ ਸਵਾਲ ਪੁੱਛ ਰਿਹਾ, ਮੈਂ ਮੁੱਦੇ ਤੇ ਲਿਆ ਰਿਹਾ ਵਾਂ
ਜਦੋਂ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਮੈਂ ਸਵਾਲ ਦਾ ਜਵਾਬ ਹੀ ਦਊਂਗਾ ਜੀ, ਜੇ ਮੈਂ ਬੋਲਣੇ ਨਹੀਂ ਦੇਣਾ ਫਿਰ ਫਾਇਦਾ ਕੀ ਹੈ ਜੀ ਤੁਹਾਡਾ? ਬੋਲ ਤਾਂ ਲੈਣ ਦਿਓ ਮੈਨੂੰ।
ਜੀ, ਬੋਲੋ।
ਜਦੋਂ ਪੰਜਾਬ ਦੀ ਵਿਧਾਨ ਸਭਾ ਵਿੱਚ ਕੈਪਟਨ ਸਾਹਿਬ ਨੇ ਗੱਲ ਕੀਤੀ ਕਿ ਸੈਂਟਰ ਨੂੰ GST ਛੱਡਣੀ ਚਾਹੀਦੀ ਹੈ, ਅਸੀਂ ਉੱਠ ਕੇ ਕਿਹਾ ਕਿ ਪੰਜਾਬ ਦਾ ਪਹਿਲਾ ਹਿੱਸਾ ਤੁਸੀਂ ਛੱਡੋ। ਪੰਜਾਬ ਦੇ ਅੱਜ ਐਜੂਕੇਸ਼ਨ ਦੇ ਉੱਪਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਹੈ ਆਪਣੇ ਕੱਲੇ ਕੱਲੇ ਪਿੰਡਾਂ ਦੇ ਵਿੱਚ ਜਾ ਕੇ ਸਮਾਰਟ ਸਕੂਲ ਅਸੀਂ NRI ਵੀਰਾਂ ਦੀ ਮਦਦ ਦੇ ਨਾਲ ਕਰ ਰਹੇ ਹਾਂ ਔਰ ਅਸੀਂ ਆਪਣੇ ਕੰਮ ਲੈ ਕੇ ਜਾਵਾਂਗੇ, ਕੰਮ ਲੈ ਕੇ ਜਾਵਾਂਗੇ ਅਸੀਂ ਲੋਕਾਂ 'ਚ ਆਪਣੇ।
ਚਲੋ ਠੀਕ ਹੈ, ਮੰਨ ਲੈਂਦੇ ਹਾਂ ਕਿ GST ਦਾ ਹਿੱਸਾ ਤੁਸੀਂ ਪੰਜਾਬ ਦਾ ਤੁਸੀਂ ਛੁਡਵਾਇਆ ਕੈਪਟਨ ਸਰਕਾਰ ਦੇ ਕੋਲੋਂ, ਪਰ ਇਹ ਦੱਸੋ ਕਿ ਗੱਠਜੋੜ ਤੁਸੀਂ ਆਖਰ ਕਿਹੜਾ ਸਵਾਰਥ ਆ ਜਿਹੜਾ ਪੰਜਾਬ ਦੇ ਹਿੱਤ ਪਹਿਲਾਂ ਹੋਣੇ ਚਾਹੀਦੇ ਆ ਕਿ ਜਾਂ ਫਿਰ ਨਿੱਜੀ ਸਵਾਰਥ ਅੱਗੇ ਹੋਣੇ ਚਾਹੀਦੇ ਆ?
ਦੇਖੋ, ਮੈਂ ਤੁਹਾਨੂੰ ਦੱਸ ਰਿਹਾ ਕਿ ਅੱਜ ਆਪਣੇ ਹਿੰਦੁਸਤਾਨ ਦੇ ਵਿੱਚ ਜੇਕਰ BJP ਨੂੰ ਪਿੱਛੇ ਲਿਆਣਾ ਤਾਂ ਆਪਾਂ ਨੂੰ ਜਿਹੜੇ ਆ ਆਪਣਾ ਜਿਹੜੇ ਬਾਕੀ ਪਾਰਟੀਆਂ ਨੇ ਉਹਨਾਂ ਨੂੰ ਇਕੱਠੇ ਹੋਣ ਦੀ ਲੋੜ ਹੈ। ਪਰ ਜੇਕਰ ਗੱਲ ਕਰੋ ਕਿ ਤੁਸੀਂ ਜੇਕਰ BJP ਨੂੰ ਅੱਗੇ ਲੈ ਕੇ ਆਣਾ, ਕਿਸੇ ਲੁਕਵੇਂ ਢੰਗ ਦੇ ਨਾਲ ਲੈ ਕੇ ਆਣਾ ਜਾਂ ਸਿੱਧੇ ਤੌਰ ਤੇ ਲੈ ਕੇ ਆਣਾ, ਅਸੀਂ ਬਿਲਕੁਲ ਉਹਨਾਂ ਦਾ ਸਾਥ ਨਹੀਂ ਦੇਵਾਂਗੇ।
ਅੱਛਾ, ਉਹਦੇ ਵਿੱਚ ਤੁਸੀਂ ਕਾਂਗਰਸ ਨਾਲ ਵੀ ਗੱਠਜੋੜ ਕਰਨ ਲਈ ਤਿਆਰ ਹੋ?
ਨਹੀਂ, ਬਿਲਕੁਲ ਨਹੀਂ। ਪੰਜਾਬ ਦੇ ਲੋਕਾਂ ਦੇ ਨਾਲ ਮੈਂ BSP ਦੀ ਗੱਲ ਕਰ ਰਿਹਾ ਇਕੱਲਿਆਂ ਦੀ, ਕਿਉਂਕਿ ਮਾਇਆਵਤੀ ਜੀ ਨੇ ਜਿਹੜੇ ਚੰਗੇ ਕੰਮ ਉੱਥੇ ਕੀਤੇ ਆ।
ਅਕਾਲੀ ਦਲ ਟਕਸਾਲੀ ਦੀ ਨਹੀਂ,
ਮੈਂ ਜਿਹੜੀ ਗੱਲ ਕਰਦਾ ਬਸਪਾ ਦਾ ਔਰ ਆਮ ਆਦਮੀ ਪਾਰਟੀ ਜਿਹੜੇ, ਨਹੀਂ ਬਿਲਕੁਲ ਨਹੀਂ।
ਅਕਾਲੀ ਦਲ ਟਕਸਾਲੀ ਨਹੀਂ ਹੈਗਾ ਉਹਦੇ ਵਿੱਚ।
ਉਹ ਅੱਜ ਉਹਨਾਂ ਨੇ ਜਦੋਂ ਬ੍ਰਹਮਪੁਰਾ ਸਾਹਿਬ ਨੇ ਕਹਿਤਾ ਸੀ ਮੋਦੀ ਸਾਹਿਬ ਨੂੰ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਆ, ਤੁਸੀਂ ਬਣਵਾ ਲੈਣ ਦਿਓ ਉਹਨਾਂ ਨੂੰ।
ਚਲੋ ਠੀਕ ਹੈ, ਠੀਕ ਹੈ। ਗੋਲਡੀ ਸਾਹਿਬ, ਗੱਠਜੋੜ ਦੀ ਗੱਲ ਚੱਲਦੀ ਪਈ ਹੈ, ਠੀਕ ਹੈ। ਦਿੱਲੀ ਦੇ ਵਿੱਚ ਜੋ ਵੀ ਚੱਲਦਾ ਹੋਵੇ, ਇਹ ਕੈਪਟਨ ਸਾਹਿਬ ਨੇ ਜਾਂ ਪੰਜਾਬ ਦੇ ਆਗੂਆਂ ਨੇ ਕਹਿ ਦਿੱਤਾ ਹੈ ਕਿ ਦਿੱਲੀ ਵਿੱਚ ਹਾਈ ਕਮਾਂਡ ਜੋ ਮਰਜ਼ੀ ਕਰੇ, ਪੰਜਾਬ ਦੇ ਵਿੱਚ 13-13 ਸੀਟਾਂ ਕਾਂਗਰਸ ਇਕੱਲੇ ਆਪਣੇ ਦਮ ਤੇ ਲੜੇਗੀ। ਫਿਲਹਾਲ ਜੇਕਰ ਗੱਠਜੋੜ ਦੀ ਸਥਿਤੀ ਦੇਖੀਏ ਤਾਂ ਇੱਕ ਪਾਸੇ ਤਾਂ ਇਹ ਦਾਅਵਾ ਕੀਤਾ ਜਾਂਦਾ ਹੈ ਕਿ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ, ਦੇਸ਼ ਨੂੰ ਬਚਾਉਣ ਦੀ ਗੱਲ ਕਰਦੇ ਹਾਂ, ਪਰ ਦੂਜੇ ਪਾਸੇ ਉਹ ਕਿਹੜੀ ਈਗੋ ਹੈ ਜਿਹੜੀ ਉਹ ਗੱਠਜੋੜ ਦੇ ਵਿੱਚ ਆ ਜਾਂਦੀ ਹੈ, ਗੱਠਜੋੜ ਨਹੀਂ ਹੋਣ ਦਿੰਦੀ?
ਦੇਖੋ, ਪਹਿਲੀ ਗੱਲ ਤਾਂ ਕੋਈ ਈਗੋ ਵਾਲੀ ਗੱਲ ਹੀ ਹੈ ਨਹੀਂ ਸਾਡੀ ਤਾਂ, ਅਸੀਂ ਤਾਂ ਕਿਸੇ ਪਾਰਟੀ ਨਾਲ ਗੱਠਜੋੜ ਚਾਹੁੰਦੇ ਹੀ ਨਹੀਂ।
ਠੀਕ ਹੈ,
ਇਹ ਤਾਂ ਜਿਹੜੀ ਗੱਠਜੋੜ ਦੀ ਲੜਾਈ ਹੈ, ਇਹ ਦੂਜੀਆਂ ਪਾਰਟੀਆਂ ਦੀ ਆ, ਅਦਰਸ ਦੀ, ਇਹਨਾਂ ਦੀ ਲੜਾਈ ਹੈ, ਸਾਡੀ ਤਾਂ ਕੋਈ ਈਗੋ ਦੀ ਲੜਾਈ ਨਹੀਂ। ਸਾਨੂੰ ਤਾਂ ਪੰਜਾਬ ਦੇ ਲੋਕ ਚਾਹੁੰਦੇ ਆ, ਕਾਂਗਰਸ ਸਰਕਾਰ ਸੈਂਟਰ ਦੇ ਵਿੱਚ ਦੇਖਣਾ ਚਾਹੁੰਦੇ ਆ, ਅਸੀਂ ਤਾਂ ਉਹ ਲੋਕਾਂ ਦੇ ਮੈਂਡੇਟ ਤੇ ਚੱਲ ਰਹੇ ਹਾਂ। ਇਹ ਤਾਂ ਲੜਾਈ ਆ ਜਿਹੜੀ ਇਹਨਾਂ ਪਾਰਟੀਆਂ ਦੀ ਆ, ਕਿਉਂਕਿ ਇਹ ਤਾਂ ਪਹਿਲੀ ਕੈਂਡੀਡੇਟ ਅਨਾਉਂਸ ਕਰੀ ਫਿਰਦੀਆਂ ਨੇ, ਹੁਣ ਇਹ ਅਲਾਈਅੰਸ ਦੀ ਗੱਲ ਕਰਦੇ ਨੇ।
ਠੀਕ ਹੈ,
ਇਹਨਾਂ ਦਾ ਕੋਈ ਇੱਕ ਹੀ ਨਹੀਂ, ਕੋਈ ਵਿਚਾਰਧਾਰਾ ਨਹੀਂ, ਸਿਰਫ ਈਗੋ ਦੀ ਲੜਾਈ ਹੈ। ਤੁਸੀਂ ਆਪ ਇੱਕ ਦੂਜੇ ਨੂੰ ਕਹੀ ਜਾ ਰਹੇ ਤੁਸੀਂ ਆਪਣਾ ਆਪਣਾ ਕੈਂਡੀਡੇਟ ਵਾਪਸ ਲੈ ਲਓ। ਇਹਨਾਂ ਨੇ ਚੰਗਾ ਕੰਮ ਕੀਤਾ ਹੋਇਆ, ਚਵਾਰੇ ਚੜ੍ਹ ਕੇ ਪਿੱਛੇ ਕੈਂਡੀਡੇਟਾਂ ਦੀ ਪੌੜੀ ਚੱਕ ਦਿਓ।
ਇਹ ਕੰਮ ਨਹੀਂ ਚੱਲਣਾ। ਲੋਕਾਂ ਦਾ ਜਿਹੜੀ ਹੈਗੇ ਸਵਾਰਥ, ਇਹਨਾਂ ਤਾਂ ਸਾਰੀ ਦੁਨੀਆ ਸਾਹਮਣੇ ਆ ਰਿਹਾ, ਠੀਕ ਹੈ ਨਾ?
ਠੀਕ ਹੈ, ਠੀਕ ਹੈ,
ਜਿਹੜੇ ਇਹ ਗੱਲ ਕਰਦੇ ਆ ਮੁੱਦਿਆਂ ਦੀ, ਆਮ ਆਦਮੀ ਦੇ ਮੁੱਦਿਆਂ ਨੂੰ ਲੋਕ ਬਹੁਤ ਚੰਗੀ ਤੇ ਭਲੀ ਭਾਂਤ ਜਾਣਦੇ ਆ ਵੀ ਅੱਜ ਇਹ ਮੁੱਦਾ ਇਸ ਚੀਜ਼ ਦਾ ਨਹੀਂ ਹੈਗਾ, ਮੁੱਦਾ ਗਠਜੋੜ ਦਾ, ਜਿਹਤੇ ਆਪਾਂ ਚਰਚਾ ਕਰਨ ਲਈ ਸਾਰੇ ਬੈਠੇ ਆ। ਤੇ ਸਾਨੂੰ ਕਿਸੇ ਪਾਰਟੀ ਦੇ ਗਠਜੋੜ ਦੀ ਲੋੜ ਨਹੀਂ, ਵਿਸ਼ੇਸ਼ ਤੌਰ ਤੇ ਪੰਜਾਬ ਦੇ ਵਿੱਚ ਨੈਸ਼ਨਲ ਜਿਹੜੀ ਪਾਰਟੀ ਹੈ, ਕਾਂਗਰਸ ਪਾਰਟੀ ਨੈਸ਼ਨਲ ਪਾਰਟੀ ਹੈ, ਇਹਨਾਂ ਨੇ ਦੇਖਣਾ ਵੀ ਉੱਪਰ ਕਿਸ ਨਾਲ ਅਲਾਈਅੰਸ ਕਰਨਾ। ਦੇਖੋ, ਬਹੁਤ ਵੱਡੀ ਦੇਸ਼ ਦੇ ਵਿੱਚ ਅਲੱਗ-ਅਲੱਗ ਸਟੇਟਾਂ ਤੋਂ ਅਲੱਗ-ਅਲੱਗ ਪਾਰਟੀਆਂ, ਕਈ ਜਗ੍ਹਾ ਤੇ ਕਾਂਗਰਸ ਪਾਰਟੀ ਦੀ ਐਗਜ਼ਿਸਟੈਂਸ ਹੈ ਨਹੀਂ, ਕਈ ਜਗ੍ਹਾ ਤੇ ਦੂਜੀਆਂ ਪਾਰਟੀਆਂ ਨੂੰ ਕਾਂਗਰਸ ਪਾਰਟੀ ਦੀ ਸਪੋਰਟ ਚਾਹੀਦੀ ਹੈ। ਇਹ ਤਾਂ ਦੇਖੋ ਇੱਕ ਇਕੁਏਸ਼ਨ ਹੈ, ਪੋਲੀਟੀਕਲ ਇਕੁਏਸ਼ਨਸ ਨੇ ਜਿਹਦੇ ਬਿਹਾਫ ਤੇ ਸੈਂਟਰ ਦੇ ਵਿੱਚ ਸਰਕਾਰ ਬਣਦੀ ਹੈ। ਪਰ ਆਪਾਂ ਜੇ ਅੱਜ ਗੱਲ ਕਰਾਂਗੇ ਪੰਜਾਬ ਦੀ, ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਨੂੰ ਕਿਸੇ ਗਠਜੋੜ ਦੀ ਲੋੜ ਨਹੀਂ ਹੈਗੀ। ਇਹ ਇੰਡੀਪੈਂਡੈਂਟਲੀ ਲੋਕ ਜਿਹੜੇ ਹੈਗੇ ਕਾਂਗਰਸ ਦੀ ਸਰਕਾਰ ਨੂੰ ਚਾਹੁੰਦੇ ਆ, ਦੂਜੀਆਂ ਪਾਰਟੀ ਨਾਲ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਉਹ ਤੁਹਾਡੀ ਕਾਂਗਰਸ ਦੀ ਆਪਣੀ ਵੱਖਰੀ ਲਾਈਨ ਹੈ, ਪਰ ਜੇਕਰ ਗੱਲ ਕੀਤੀ ਜਾਵੇ ਇਹਨਾਂ ਨਵੇਂ ਸਿਆਸੀ ਦਲਾਂ ਦੀ ਪੰਜਾਬ ਦੇ ਵਿੱਚ ਵਿਰੋਧੀ ਧਿਰਾਂ ਦੀ, ਇਹਨਾਂ ਦੀ ਇੱਕ ਲਾਈਨ ਹੈ ਕਿ ਜੋ ਰਵਾਇਤੀ ਪਾਰਟੀਆਂ ਕਾਂਗਰਸ, ਅਕਾਲੀ ਦਲ ਤੇ ਬੀਜੇਪੀ, ਉਹਦੇ ਖਿਲਾਫ ਉਹ ਇੱਕ ਮੂਵਮੈਂਟ ਖੜੀ ਕਰਨਾ ਚਾਹੁੰਦੇ ਨੇ, ਗੱਠਜੋੜ ਬਣਾਉਣ ਦੀ ਉਹਨਾਂ ਨਾਲ ਗੱਲ ਚੱਲੀ ਸੀ, ਪਰ ਉਹ ਸਿਰੇ ਨਹੀਂ ਚੜੀ। ਕੀ ਤੁਹਾਨੂੰ ਕੀ ਲੱਗਦਾ ਹੈ ਕਿ ਉਹ ਕਿਹੜੀ ਵਜ੍ਹਾ ਰਹੀ ਹੈ ਕਿ ਇਹ ਆਪਸ ਦੇ ਵਿੱਚ ਇਕੱਠੇ ਨਹੀਂ ਹੋ ਪਾਏ?
ਤੁਸੀਂ ਵਜ੍ਹਾ ਪਹਿਲੇ ਦੱਸ ਚੁੱਕੇ ਹੋ, ਈਗੋ, ਸਵਾਰਥ, ਵਡੇਰੇ ਹਿੱਤਾਂ ਦੀ ਗੱਲ ਕਰਦੇ ਆ, ਸਵਾਰਥ ਦੀ ਗੱਲ ਹੈ ਤਾਂ ਇੱਕ ਦੂਜੇ ਦੇ ਸਵਾਰਥ ਮਿਲੇ ਹੋਏ ਆ। ਰਹੀ ਗੱਲ ਰਵਾਇਤੀ ਪਾਰਟੀਆਂ ਦੀ ਜਾਂ ਖੇਤਰੀ ਪਾਰਟੀਆਂ ਦੀ, ਲੋਕਲ ਪਾਰਟੀਆਂ ਦੀ, ਇਹ ਪਾਰਟੀਆਂ ਜਿਹੜੀਆਂ ਬਣਾਉਂਦੇ ਨੇ ਲੋਕਾਂ ਦੇ ਸਿਰ ਤੇ ਸਰਕਾਰਾਂ ਬਣਦੀਆਂ ਨੇ, ਲੋਕ ਇਹ ਪਾਰਟੀ ਬਣਾਉਣ ਵਾਲੇ ਆ।
ਜੀ
ਹੁਣ ਇਹਨਾਂ ਨੇ ਕੀ ਕਰਿਆ, ਕੁਝ ਚਿਹਰਿਆਂ ਨੇ ਆਪਦੇ ਆਪਦੇ ਸਵਾਰਥ ਇਕੱਠੇ ਕਰਕੇ ਅਲੱਗ-ਅਲੱਗ ਹੋ ਗਏ ਔਰ ਮੁੱਠੀ ਦੇ ਦਾਣੇ ਲੈ ਕੇ ਕੁੱਜੇ ਦੇ ਵਿੱਚ ਇਹ ਘੁੰਮਦੇ ਫਿਰ ਰਹੇ ਨੇ, ਉਹਨਾਂ ਤੋਂ ਮੁੱਠੀ ਛੜਾਈ ਨਹੀਂ ਜਾ ਰਹੀ ਸਵਾਰਥਾਂ ਤੋਂ। ਹੁਣ ਤੁਸੀਂ ਦੇਖੋ, ਇਹਨਾਂ ਨੇ ਤਾਂ ਇਲੈਕਸ਼ਨ ਤੋਂ ਪਹਿਲਾਂ ਹੀ, ਹਲੇ ਕੋਡ ਆਫ ਕੰਡਕਟ ਲੱਗਿਆ ਨਹੀਂ, ਉਮੀਦਵਾਰ ਅਨਾਉਂਸ ਕਰਤੇ ਸੀ, ਅੱਜ ਇੱਕ ਦੂਜੇ ਨੂੰ ਅਪੀਲ ਕਰ ਰਹੇ ਨੇ ਤੁਸੀਂ ਫਲਾਂ ਫਲਾਂ ਜਗ੍ਹਾ ਤੇ ਆਪਣਾ ਉਮੀਦਵਾਰ ਵਾਪਸ ਲੈ ਲਓ।
ਠੀਕ ਹੈ
ਇਹ 'ਚ ਕੀ ਇਕੁਏਸ਼ਨ ਹੈ? ਪੰਜਾਬ ਦੇ ਲੋਕ ਵੀ ਜਾਣਨਾ ਚਾਹੁੰਦੇ ਆ ਵੀ ਯਾਰ ਇਹ ਚੰਗਾ ਬੇਵਕੂਫ ਬਣਾਉਣ ਦਾ ਕੰਮ ਕੀਤਾ ਜਾ ਰਿਹਾ। ਸਟੇਜ ਤੇ ਆ ਜਾਂਦੇ ਹੋ ਤੁਸੀਂ, ਪ੍ਰੈਸ ਸਾਹਮਣੇ ਆ ਕੇ ਕਰਦੇ ਹੋ, ਤੁਸੀਂ ਦੱਸੋ ਅਲਾਈਅੰਸ ਜਿਹੜੇ ਹੁੰਦੇ ਆ, ਗੱਠਜੋੜ ਹੁੰਦੇ ਆ, ਪ੍ਰੈਸ ਸਾਹਮਣੇ ਹੁੰਦੇ ਆ ਜਾਂ ਬੈਠ ਕੇ ਹੁੰਦੇ ਆ ਟੇਬਲ ਤੇ? ਇੱਕ ਦੂਜੇ ਨੂੰ ਇਹ ਪ੍ਰੈਸ ਦੇ ਜ਼ਰੀਏ ਕਹਿੰਦੇ ਆ, ਕੀ ਗੱਲ ਇਹਨਾਂ ਕੋਲ ਫੋਨ ਨਹੀਂ? ਮਿਲ ਕੇ ਬੈਠਣ, ਵਿਚਾਰਧਾਰਾ ਦਾ ਹੱਲ ਕਰਨ।
ਜੀ ਜੀ
ਜੇ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦੇ ਆ ਤਾਂ ਪੰਜਾਬ ਦੇ ਮੁੱਦੇ ਕਾਂਗਰਸ ਪਾਰਟੀ ਸਕਸ਼ਮ ਆ, ਮਾਰਿਆ ਸਾਹਿਬ ਕਰ ਰਹੇ ਨੇ,
ਜੀ। ਬਰਾਗੀ ਸਾਹਿਬ, ਪੰਜਾਬ ਦੇ ਮੁੱਦੇ ਕੀ ਟੇਬਲ ਤੇ ਬਹਿ ਕੇ ਨਹੀਂ ਉਹਨਾਂ ਤੇ ਚਰਚਾ ਹੋ ਸਕਦੀ, ਪ੍ਰੈਸ ਦੇ ਵਿੱਚ ਹੀ ਕਿਉਂ? ਜਿਵੇਂ ਕਿ ਇਹਨਾਂ ਨੇ ਸਵਾਲ ਚੁੱਕਿਆ ਗੋਲਡੀ ਸਾਹਿਬ ਨੇ।
ਹੋ ਸਕਦੀ ਹੈ।
ਜਰਮਨਜੀਤ ਜੀ, ਵਿਧਾਨ ਸਭਾ ਦੇ ਵਿੱਚ ਟੇਬਲ ਹੀ ਲੱਗੇ ਹੋਏ ਆ, ਉਹਦੇ ਗਰਾਊਂਡ ਨਹੀਂ ਬਣਾਇਆ ਹੋਇਆ। ਪੰਜਾਬ ਦੇ ਮੁੱਦੇ ਹਮੇਸ਼ਾ ਜਿਹੜੇ ਉੱਥੇ ਰਿਪਰੈਜ਼ੈਂਟੇਟਿਵ ਜਾਂਦੇ ਆ, ਉਹ ਚੁਣ ਕੇ ਟੇਬਲ ਤੇ ਹੀ ਹੱਲ ਹੁੰਦੇ ਆ। ਜਿਹੜੇ ਵੀ ਅਸੀਂ ਰਿਪਰੈਜ਼ੈਂਟੇਟਿਵ ਚੁਣ ਕੇ ਭੇਜਦੇ ਆ, ਰੋੜੀ ਸਾਹਿਬ ਉਹਨਾਂ ਵਿੱਚੋਂ ਇੱਕ ਆ, ਠੀਕ ਹੈ ਨਾ?
ਫਿਰ ਹੁਣ ਵਿਧਾਨ ਸਭਾ ਦੇ ਵਿੱਚ ਤਾਂ ਗੱਠਜੋੜ ਨਹੀਂ ਹੁੰਦੇ, ਵਿਧਾਨ ਸਭਾ ਦੇ ਵਿੱਚ ਵੀ ਗੱਠਜੋੜ ਨਹੀਂ ਹੁੰਦੇ।
ਮੁੱਦਾ ਕੋਈ ਵੀ ਆ, ਟੇਬਲ ਨੂੰ ਤੁਸੀਂ ਉਹ ਹਿਸਾਬ ਨਾਲ ਨਾ ਨਾ ਲਵੋ ਟੇਬਲ ਤੇ ਬਹਿ ਕੇ। ਹੈ ਜੀ,
ਨਹੀਂ, ਮੈਂ ਉਹਨਾਂ ਦਾ ਸਵਾਲ ਰੈਫਰ ਕੀਤਾ ਤੁਹਾਡੇ ਅੱਗੇ।
ਮੇਰੇ ਅੱਗੇ ਨਾ ਨਾ ਕਰੋ, ਰੈਲੀਵੈਂਟ ਸਵਾਲ ਰੈਫਰ ਕਰੋ, ਇਰਰੈਲੀਵੈਂਟ ਸਵਾਲ ਤੁਸੀਂ ਰੈਫਰ ਨਾ ਕਰੋ।
ਠੀਕ ਹੈ, ਠੀਕ ਹੈ। ਰੈਲੇਵੈਂਟ ਸਵਾਲ ਇਹ ਹੈ ਕਿ ਆਮ ਆਦਮੀ ਪਾਰਟੀ ਤੋਂ ਵੱਖ ਹੋ ਕੇ ਵੱਖਰੀ ਪਾਰਟੀ ਬਣਾਈ, ਠੀਕ ਹੈ, ਪੀਡੀਏ ਤੁਸੀਂ ਖੜਾ ਕਰ ਲਿਆ ਇੱਕ ਪੰਜਾਬ ਡੈਮੋਕ੍ਰੈਟਿਕ ਅਲਾਇੰਸ, ਆਪਣੇ ਉਮੀਦਵਾਰ ਵੀ ਐਲਾਨ ਕਰ ਦਿੱਤੇ, ਪਰ ਹੁਣ ਜਦੋਂ ਉਮੀਦਵਾਰ ਐਲਾਨ ਹੋ ਚੁੱਕੇ ਨੇ, ਸਾਰੀਆਂ ਪਾਰਟੀਆਂ ਆਪੋ ਆਪਣਾ ਚੋਣ ਪ੍ਰਚਾਰ ਸ਼ੁਰੂ ਕਰ ਚੁੱਕੀਆਂ ਨੇ, ਚਾਹੇ ਖਡੂਰ ਸਾਹਿਬ ਦੀ ਸੀਟ ਹੀ ਲੈ ਲਈਏ, ਠੀਕ ਹੈ ਕਿ ਇੱਕ ਤੁਸੀਂ ਉਮੀਦਵਾਰ ਅਜਿਹਾ ਉਤਾਰਿਆ ਵਾ ਜਿਹਦੀ ਕਿ ਇੱਕ ਵੱਖਰੀ ਪਹਿਚਾਣ ਹੈ ਸਮਾਜ ਦੇ ਵਿੱਚ, ਸਿੱਖ ਧਰਮ ਦੇ ਵਿੱਚ, ਪਰ ਸਭ ਤੋਂ ਵੱਡਾ ਸਵਾਲ ਹੈ ਕਿ ਜਦੋਂ ਤੁਸੀਂ ਅਜਿਹੇ ਉਮੀਦਵਾਰ ਨੂੰ ਉਤਾਰਦੇ ਹੋ, ਉਸ ਨੂੰ ਲੈ ਕੇ ਪਹਿਲਾਂ ਇੱਕ ਰਾਏ ਕਿਉਂ ਨਹੀਂ ਬਣਾਈ ਗਈ?
ਬਿਲਕੁਲ ਜਰਮਨਜੀਤ ਜੀ, ਦੇਖੋ, ਇਹ ਪੋਲੀਟੀਕਲੀ ਪ੍ਰੋਸੈਸ ਹੀ ਹੁੰਦਾ ਵਾ। Till the date of nomination ਅਸੀਂ ਕੋਈ ਵੀ ਕਿਤੇ ਵੀ ਐਡਜਸਟਮੈਂਟ ਹੋ ਸਕਦੀ ਆ, ਲੋਕਾਂ ਦੇ ਪਾਲੇ ਵਿੱਚ ਸਾਰਾ ਕੁਝ ਹੁੰਦਾ ਵਾ। ਜਦੋਂ ਨੋਮੀਨੇਸ਼ਨ ਹੋ ਜਾਂਦੇ ਆ, ਇਲੈਕਸ਼ਨ ਕਮਿਸ਼ਨ ਕੋਲੇ ਪੇਪਰ ਐਕਸੈਪਟ ਹੋ ਜਾਂਦੇ ਆ, ਉਦੋਂ ਇਹ ਟੈਕਨੀਕਲੀ ਪ੍ਰੋਬਲਮਸ ਹੁੰਦੀਆਂ ਵੀ ਕੈਂਡੀਡੇਟ ਅਸੀਂ ਖੜੇ ਕਰਤੇ ਸੀਗੇ, ਕਿਉਂਕਿ ਉਹਨਾਂ ਦਾ ਨਾਮ ਬੈਲਟ ਪੇਪਰ ਤੇ ਆ ਜਾਂਦਾ, ਉਹਨਾਂ ਦਾ ਚੋਣ ਨਿਸ਼ਾਨ ਬੈਲਟ ਪੇਪਰ ਤੇ ਆ ਜਾਂਦਾ। ਜਿੰਨਾ ਚਿਰ ਨੋਮੀਨੇਸ਼ਨ ਨਹੀਂ ਹੁੰਦੇ, ਪੇਪਰ ਪਾਸ ਨਹੀਂ ਹੁੰਦੇ। ਜਿਹੜੀ ਇਹ ਐਡਜਸਟਮੈਂਟ ਆ ਜਾਂ ਮਿਊਚੁਅਲ ਅੰਡਰਸਟੈਂਡਿੰਗ ਹੈ, ਇਹਦਾ ਕੋਰਸ ਆ ਜਿਹੜਾ ਚੱਲਦਾ ਰਹਿੰਦਾ ਹੁੰਦਾ ਪ੍ਰੋਸੈਸ, ਇਹਦੇ ਵਿੱਚ ਕੋਈ ਮਾੜੀ ਗੱਲ ਨਹੀਂ। ਜੇ ਬੀਬੀ ਖਾਲੜਾ ਦੀ ਅੱਜ ਮੂਵਮੈਂਟ ਬਣ ਚੁੱਕੀ ਆ ਉਸ ਖਡੂਰ ਸਾਹਿਬ ਸੀਟ ਦੇ ਉੱਤੇ, ਦੇਸ਼ ਵਿਦੇਸ਼ ਦੇ ਵਿੱਚੋਂ ਲੋਕੀ, ਚਾਹੇ ਉਹ ਅਕਾਲੀ ਦਲ ਦੇ ਸੀ ਤੇ ਬੀ ਕੈਡਰ ਵਾਲੇ ਲੋਕੀ ਹੋਣ, ਚਾਹੇ ਉਹ ਕਾਂਗਰਸ ਦੇ ਹੋਣ, ਜੇ ਉਹ ਬੀਬੀ ਦੀ ਸ਼ਹਾਦਤ, ਉਸ ਪਰਿਵਾਰ ਦੀ ਸ਼ਹਾਦਤ ਦੇਖ ਕੇ, ਉਹਨਾਂ ਦਾ ਹਿਊਮਨ ਰਾਈਟਸ ਲਈ ਕੀਤਾ ਹੋਇਆ ਕੰਮ ਦੇਖ ਕੇ, 25,000 ਅਨਆਇਡੈਂਟੀਫਾਈ ਲਾਸ਼ਾਂ ਨੂੰ ਤੁਸੀਂ ਕੱਢਣਾ ਬਾਹਰ ਤੇ ਗਵਰਨਮੈਂਟ ਦੇ ਨਾਲ ਉਸ ਹਾਲਾਤਾਂ ਵਿੱਚ ਲੜਨਾ, ਇੱਕ ਜਰਮਨਜੀਤ ਜੀ ਕੋਈ ਛੋਟੀ ਗੱਲ ਨਹੀਂ ਹੁੰਦੀ।
ਠੀਕ ਹੈ,
ਉਹ ਸ਼ਹਾਦਤ ਨੂੰ ਦੇਖ ਕੇ ਜੇ ਉਹੋ ਜਿਹੇ ਮੀਨਿੰਗਫੁਲ ਪਰਸਨ ਨੂੰ ਲੋਕੀ ਪਹੁੰਚਾਉਣਾ ਚਾਹੁੰਦੇ ਆ, ਤਾਂ ਸਾਡਾ ਵੀ ਰਿਕੁਐਸਟ ਕਰਨ ਦਾ ਹੱਕ ਬਣਦਾ ਵੀ ਕੋਈ ਵੀ ਪਾਰਟੀ ਆ ਜਿਹੜਾ ਆਪਦਾ ਕੈਂਡੀਡੇਟ ਦਿੰਦੀ ਆ, ਜਿੱਥੇ ਸਾਨੂੰ ਲੱਗਦਾ ਵੀ ਕੋਈ ਅੰਡਰਸਟੈਂਡਿੰਗ ਡਿਵੈਲਪ ਹੋ ਜਾਂਦੀ ਆ, ਉਹਨੂੰ ਵਾਪਸ ਲੈਣ ਦੇ ਵਿੱਚ ਕੋਈ ਇਤਰਾਜ਼ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਬੈਰਾਗੀ ਸਾਹਿਬ, ਠੀਕ ਹੈ, ਤੁਸੀਂ ਆਪੋ ਆਪਣੀਆਂ ਪਾਰਟੀਆਂ ਬਣਾਈਆਂ, ਪਾਰਟੀਆਂ ਦੇ ਤੁਸੀਂ ਮਾਲਕ ਹੋ, ਪਰ ਵੋਟ ਦਾ ਮਾਲਕ ਵੋਟਰ ਹੈ, ਤੇ ਉਹ ਤੇ 19 ਮਈ ਨੂੰ ਜਦੋਂ ਪਾਏਗਾ, ਉਸ ਤੋਂ ਬਾਅਦ 23 ਮਈ ਨੂੰ ਪਤਾ ਲੱਗ ਜਾਏਗਾ ਕਿ ਕਿਸ ਦੇ ਹੱਕ ਦੇ ਵਿੱਚ ਭੁਗਤਦਾ।
ਅਸੀਂ ਪਾਰਟੀਆਂ ਦੇ ਮਾਲਕ ਨਹੀਂਗੇ, ਇਹ ਕਾਂਗਰਸ ਪਾਰਟੀ ਅਕਾਲੀ ਦਲ ਪਾਰਟੀ ਨਹੀਂ, ਅਸੀਂ ਪਾਰਟੀਆਂ ਦੇ ਮਾਲਕ ਨਹੀਂ।
ਫਿਲਹਾਲ ਠੀਕ ਹੈ, ਠੀਕ ਹੈ, ਠੀਕ ਹੈ,
ਇਹ ਪੰਜਾਬ ਦੀ ਗੱਲ ਆ, ਪੰਜਾਬ ਪਾਰਟੀ ਆ, ਸਾਰੇ ਬੰਦੇ ਪਾਰਟੀਆਂ ਦੇ ਮਾਲਕ ਹੁੰਦੇ, ਕੋਈ ਪਰਿਵਾਰ ਦੀ ਪਾਰਟੀ ਨਹੀਂ ਸਾਡੀ ਇਹ।
ਚਲੋ ਠੀਕ ਹੈ। ਜਦੋਂ ਪੰਜਾਬ ਦੀ ਗੱਲ ਆਉਂਦੀ ਹੈ, ਉਦੋਂ ਤੁਹਾਡੇ ਵਡੇਰੇ ਹਿੱਤ ਆਪਸ ਜਿਹੜੇ ਸਵਾਰਥ ਉਹ ਵੀ ਟਕਰਾਉਣੇ ਸ਼ੁਰੂ ਹੋ ਜਾਂਦੇ ਨੇ, ਪਰ ਇਹ ਵੀ ਇੱਕ ਵੱਡਾ ਸਵਾਲ ਹੈ। ਸੋ ਫਿਲਹਾਲ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਇਸ Mudde Ki Baat ਵਿੱਚ ਹਿੱਸਾ ਲੈਣ ਦੇ ਲਈ। ਸੋ ਦਰਸ਼ਕਾਂ ਤੋਂ ਜੋ ਅਸੀਂ ਸਵਾਲ ਪੁੱਛਿਆ ਸੀ ਉਹ ਇਹ ਕਿ ਪੰਜਾਬ ਦੇ ਵਿੱਚ ਵਿਰੋਧੀਆਂ ਦੀ ਇਕਜੁੱਟਤਾ ਦੇ ਵਿੱਚ ਸਿਆਸੀ ਦਲਾਂ ਦੇ ਨਿੱਜੀ ਸਵਾਰਥ ਰੋੜਾ ਬਣ ਰਹੇ ਨੇ। ਇਸ ਦਾ ਜੋ ਜਵਾਬ ਸਾਨੂੰ ਦਰਸ਼ਕਾਂ ਦੇ ਵੱਲੋਂ ਮਿਲਿਆ ਭਰਪੂਰ ਮੈਸੇਜ ਦੇ ਰਾਏ ਭੇਜ ਕੇ, 89% ਲੋਕਾਂ ਨੇ ਹਾਂ ਵਿੱਚ ਜਵਾਬ ਦਿੱਤਾ ਹੈ ਅਤੇ 11% ਲੋਕ ਇਹਦੇ ਨਾਲ ਸਹਿਮਤ ਨਹੀਂ ਨੇ।